ਦਲਜੀਤ ਭਾਜੀ।
ਭਾਈ, ਸਤਿ ਸ਼੍ਰੀ ਅਕਾਲ।
ਮੁੱਛਾਂ ਸੈੱਟ ਕਰ ਲਓ ਭਾਜੀ।
ਮੂੰਹ ਮੂੰਹ ਸੈੱਟ ਕਰ ਲਾ।
ਮੁੱਛਾਂ। Love it, love it. Thank you so much ਭਾਜੀ।
Thank you sir, ਬਹੁਤ ਪਿਆਰ, ਤੁਸੀਂ ਬਹੁਤ ਸੋਹਣੀਆਂ ਫੋਟੋਆਂ ਖਿੱਚਦੇ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ।
you. ਭਾਜੀ, ਮੈਨੂੰ ਇੱਕ ਮਿੰਟ ਦਿਓ, ਮੈਂ ਨਾ ਤੁਹਾਨੂੰ ਕੁਝ ਦੇਣਾ ਹੈ। ਦਲਜੀਤ ਭਾਜੀ, ਆ ਤੁਹਾਡੇ ਲਈ।
ਬੱਲੇ ਬੱਲੇ, wow, how cute I am. Thanks.
ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਨਾ ਸ਼ੌਕ ਆ ਫੋਟੋਗ੍ਰਾਫੀ ਦਾ, ਤੇ ਮੈਂ ਤੁਹਾਡੀ ਫੋਟੋ ਖਿੱਚ ਸਕਦਾ? Very good.
ਆ ਬੱਚਾ ਜਰਦਾ ਆ ਕੇ।
ਕਿਵੇਂ ਨਾ ਮਹਿਸੂਸ ਜਿਹਾ ਹੁੰਦਾ ਕਿ ਉਹ ਆਵਾਜ਼ ਨਾ ਕਿਸੇ ਦੀ ਖੋਜ ਵਿੱਚ ਹੈ।
ਪਾਪਾ ਜੀ ਪੂਰੇ ਹੋ ਗਏ, ਮੇਰੇ ਦਾਦਾ ਜੀ, ਜਿਨ੍ਹਾਂ ਨੂੰ ਅਸੀਂ ਪਾਪਾ ਜੀ ਬੁਲਾਉਂਦੇ ਸੀਗੇ, ਤੇ ਉਸ ਤੋਂ ਬਾਅਦ ਮੇਰੇ ਹੁਣੇ ਰੀਸੈਂਟਲੀ ਕੁਝ ਮੰਥਸ ਪਹਿਲਾਂ ਫਾਦਰ ਸਾਹਿਬ ਵੀ ਨਹੀਂ ਰਹੇ, ਤੇ ਕਿਤੇ ਨਾ ਕਿਤੇ ਮੇਰੇ ਮਨ 'ਚ ਉਹਨਾਂ ਦੀ ਹੀ ਖੋਜ ਰਹਿੰਦੀ ਆ, ਤੇ ਉਹਨਾਂ ਦੀ ਖੋਜ 'ਚ ਹੀ ਨਿਕਲ ਜਾਣਾ ਕਿਤੇ ਨਾ ਕਿਤੇ ਕਿ ਉਹਨਾਂ ਦੇ ਵਰਗੀ ਮੈਨੂੰ ਆਵਾਜ਼ ਸੁਣੇ। ਦੁੱਖ ਨਹੀਂ ਸਭ ਸੁਖੀ ਹੈ ਰੇ, ਹਾਰ ਨਹੀਂ ਸਭ ਜੀਤੇ, ਬੁਰਾ ਨਹੀਂ ਸਭ ਭਲਾ ਹੀ ਹੈ ਰੇ। ਸਾਰਾ ਕੁਝ ਤੁਹਾਡੇ ਹੱਕ 'ਚ ਹੋ ਰਿਹਾ, ਤੇ ਤੁਸੀਂ ਜਦੋਂ ਉਸ ਚੀਜ਼ ਨੂੰ ਜਾਣ ਲੈਂਦੇ ਹੋ ਕਿ ਮੈਂ ਕੌਣ ਆ, ਆਤਮਾ ਕੌਣ ਆ, ਪਰਮਾਤਮਾ ਕੌਣ ਆ, ਮੈਂ ਆਤਮਾ ਤੇ ਪਰਮਾਤਮਾ ਇੱਕ ਹੀ ਆ, ਮੈਂ ਉਸ ਪਰਮਾਤਮਾ ਦੀ ਅੰਸ਼ ਆ। ਜਦੋਂ ਉਸ ਚੀਜ਼ ਨੂੰ ਤੁਸੀਂ ਜਾਣਦੇ, ਫਿਰ ਮਨ ਦੀ ਕਹਿ ਲਓ ਦਵੈਸ਼ ਖਤਮ ਹੋ ਜਾਂਦੀ, ਮਨ ਦੇ ਪਰਦੇ ਚੁੱਕੇ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PTC News ਤੇ ਮੈਂ ਹਾਂ ਤੁਹਾਡੇ ਨਾਲ ਲਾਡੀ ਲਵੀ। ਅਕਸਰ ਦੇਖਿਆ ਜਾਂਦਾ ਹੈ ਕਿ ਕੈਮਰੇ ਦੇ ਪਿੱਛੇ ਰਹਿ ਕੇ ਜੋ ਲੋਕਾਂ ਨੂੰ ਕੈਪਚਰ ਕਰਦੇ ਆ, ਉਹ ਖੁਦ ਕੈਮਰੇ ਦੇ ਸਾਹਮਣੇ ਆਉਣ ਤੋਂ ਬੜਾ ਕਤਰਾਉਂਦੇ ਆ। ਅੱਜ ਸਾਡੇ ਨਾਲ ਵੀ ਕੁਝ ਅਜਿਹੇ ਇਨਸਾਨ ਨੇ ਜਿਨ੍ਹਾਂ ਦੀ ਆਵਾਜ਼ ਨੂੰ ਤਾਂ ਤੁਸੀਂ ਬਖੂਬੀ ਜਾਣਦੇ ਹੋ ਤੇ ਉਹਨਾਂ ਦੀ ਆਵਾਜ਼ ਨੂੰ ਪਿਆਰ ਵੀ ਬੜਾ ਦਿੱਤਾ ਤੁਸੀਂ ਨੇ। ਜੀ ਹਾਂ, ਅੱਜ ਸਾਡੇ ਨਾਲ ਨੇ ਸੋਸ਼ਲ ਮੀਡੀਆ ਦੇ ਉੱਪਰ ਬਜ਼ੁਰਗਾਂ ਦੀਆਂ ਸੋਹਣੀਆਂ ਸੋਹਣੀਆਂ ਫੋਟੋਆਂ ਖਿੱਚ ਕੇ ਇੱਕ ਵੱਖਰੀ ਪਹਿਚਾਣ ਬਣਾਉਣ ਵਾਲੇ ਸੁਤੇਜ ਸਿੰਘ ਪੰਨੂ ਜੀ। ਸੁਤੇਜ ਜੀ, ਅ, ਦੁਨੀਆ ਤੁਹਾਨੂੰ ਜਾਣਦੀ ਹੈ ਕਿ ਤੁਸੀਂ ਬਜ਼ੁਰਗਾਂ ਦੀਆਂ ਬੜੀਆਂ ਸੋਹਣੀਆਂ ਸੋਹਣੀਆਂ ਫੋਟੋਆਂ ਖਿੱਚਦੇ ਹੋ। ਸੁਤੇਜ ਸਿੰਘ ਪੰਨੂ ਹੈ ਕੌਣ ਨੇ?
Thank you ਭਾਜੀ, thank you so much for having me here. ਤੇ ਬਹੁਤ ਹੀ ਮਤਲਬ ਬਲੈਸਡ ਡੇ ਆ ਕਿ ਤੁਸੀਂ ਆਏ ਐਂਡ ਤੁਸੀਂ ਮੈਨੂੰ ਇੰਟਰਵਿਊ ਕਰਨਾ ਚਾਹੁੰਦੇ ਹੋ। ਤੇ ਮੈਂ ਬਹੁਤ ਹੀ ਇੱਕ ਸਧਾਰਨ ਪਰਿਵਾਰ ਤੋਂ ਆ। ਦੋਨੋਂ ਮੇਰੇ ਪੇਰੈਂਟਸ ਸੈਲਫ ਇੰਪਲੋਇਡ ਸੀਗੇ।
ਹੂੰ
ਮੇਰੇ ਪਾਪਾ ਖੇਤੀਬਾੜੀ ਕਰਦੇ ਰਹੇ ਸੀਗੇ ਤੇ ਮੋਮ ਨੇ ਬੁਟੀਕ ਰਨ ਕੀਤੀ। ਤੇ ਜਦੋਂ ਬੁਟੀਕ ਮੋਮ ਨੇ ਚਲਾਉਣੀ, ਉਹਨਾਂ ਦੇ ਨਾਲ ਮੈਂ ਜਾਣਾ, ਉੱਥੇ ਮੈਨੂੰ ਬਹੁਤ ਕ੍ਰੀਏਟੀਵਿਟੀ ਦਾ ਬਹੁਤ ਚਾਅ ਪੈਦਾ ਹੋਇਆ।
ਹੂੰ
ਜਦੋਂ ਵੀ ਮੰਮਾ ਨੇ ਕਿਸੇ ਨਾਲ ਫੋਨ ਤੇ ਗੱਲ ਕਰਨੀ, ਨਾਲ ਸਕੈਚਿੰਗ ਸ਼ੁਰੂ ਕਰ ਦੇਣੀ, ਉਹਨਾਂ ਨੂੰ ਦੇਖ ਕੇ ਮੈਨੂੰ ਹੋਣਾ ਕਿ ਇਹ ਵਿਜ਼ੂਅਲ ਆਰਟ ਬੜੀ ਵੱਡੀ ਚੀਜ਼ ਆ।
ਹੂੰ
ਉੱਥੋਂ ਮੇਰੇ ਮਨ 'ਚ ਕੀੜਾ ਪੈਦਾ ਹੋਇਆ ਫੋਟੋਗ੍ਰਾਫੀ ਦਾ, ਕਿਉਂਕਿ ਮੋਮ ਵੀ ਛੋਟੇ ਹੁੰਦੇ ਸਾਡੀਆਂ ਫੋਟੋਜ਼ ਲੈਂਦੇ ਹੁੰਦੇ ਸੀ, ਡੈਡ ਵੀ ਸਾਡੀਆਂ ਫੋਟੋਆਂ ਲੈਂਦੇ ਹੁੰਦੇ ਸੀ ਤੇ ਉਹ ਐਲਬਮ ਬਣਾਉਂਦੇ ਸੀ ਹਮੇਸ਼ਾ।
ਓਕੇ ਹੂੰ ਓਕੇ
ਅਤੇ ਉਹ ਹੌਲੀ ਹੌਲੀ ਜਿੱਦਾਂ ਜਿੱਦਾਂ ਐਲਬਮ ਬਣੀ, ਉੱਦਾਂ ਉੱਦਾਂ ਅਸੀਂ ਵਧੇ, ਹਨਾ, ਲਾਈਫ 'ਚ।
okay okay
ਮੇਰੀ ਇੱਕ ਅਲੱਗ ਅਲੱਗ ਐਲਬਮ ਆ, ਮੇਰੇ ਬ੍ਰਦਰ ਦੀ ਇੱਕ ਅਲੱਗ ਐਲਬਮ ਆ, ਸਾਡੇ ਮੋਮ ਡੈਡ ਦੀ ਇੱਕ ਅਲੱਗ ਐਲਬਮ ਆ।
okay
ਤੇ ਜਦੋਂ ਮੈਂ ਆਪਣੀ ਆਉਣ ਵਾਲੇ ਆਸੇ-ਪਾਸੇ ਦੇਖਿਆ ਕਿ ਜਿਹੜੇ ਬਜ਼ੁਰਗ ਨੇ, ਸਾਡੇ ਕੋਲ ਤਾਂ ਫੋਨ ਆ, ਆਪਣੇ ਕੋਲ ਸਮਾਰਟਫੋਨ, ਆਪਾਂ ਫੋਟੋਜ਼ ਲੈਂਦੇ ਆ, ਪਰ ਬਜ਼ੁਰਗਾਂ ਦੀ ਕੋਈ ਫੋਟੋ ਨਹੀਂ ਲੈ ਰਿਹਾ ਸੀਗਾ।
ਹੂੰ ਹਾਂਜੀ ਹਾਂਜੀ
ਸੋ ਕਿਤੇ ਨਾ ਕਿਤੇ ਮੇਰੇ ਮਨ 'ਚ ਚਾਅ ਆਇਆ ਕਿ ਮੈਂ ਵੀ ਜਾਵਾਂ ਬਾਹਰ, ਜਿੱਥੇ ਵੀ ਮੈਂ ਜਾ ਰਿਹਾ ਉਹਨਾਂ ਦੇ ਨਾਲ ਇੱਕ ਗੱਲ ਕਰਾਂ, ਕਿਉਂਕਿ ਜਿੱਦਾਂ ਜਿੱਦਾਂ ਜ਼ਿੰਦਗੀ ਦੇ ਵਿੱਚ ਵਧਿਆ ਮੈਂ ਇਹ ਰਿਅਲਾਈਜ਼ ਕੀਤਾ ਜਿਹੜੀ ਆਪਣੀ ਸਿਆਣੀ ਪੀੜ੍ਹੀ ਆ, ਜਿਹੜੇ ਬਜ਼ੁਰਗ ਨੇ, ਉਹਨਾਂ ਕੋਲ ਬਹੁਤ ਚੀਜ਼ਾਂ ਨੇ ਸਿੱਖਣ ਵਾਲੀਆਂ।
ਅੱਛਾ। ਹੂੰ
ਮੈਂ ਬਹੁਤ ਵਾਰ ਪੁੱਛਦਾ ਵੀ ਹੁੰਦਾ ਵੀਡੀਓ ਦੇ ਵਿੱਚ ਕਿ ਜ਼ਿੰਦਗੀ ਤੇ ਖੁਸ਼ ਰਹਿਣ ਦੀ ਰਮਜ਼ ਕੀ ਆ।
ਹੂੰ ਹੂੰ
ਜਦੋਂ ਉਹਨਾਂ ਨੂੰ ਇੰਨਾ ਆਪਾਂ ਪੁੱਛਦੇ ਆ ਨਾ, ਉਹਨਾਂ ਦਾ ਖਜ਼ਾਨਾ ਖੁੱਲ ਜਾਂਦਾ, ਉਹਨਾਂ ਦਾ ਦਿਲ ਖੁੱਲ ਜਾਂਦਾ। ਸੋ ਇਹ ਸ਼ੁਰੂ ਹੋਈ ਕਹਾਣੀ ਘਰੋਂ ਤੇ ਇਹ ਹੁਣ ਕਹਾਣੀ ਬਾਹਰ ਆ ਰਹੀ ਹੈ।
ਹਾਂ, ਕਿ ਕਿਹੜੀਆਂ ਤੁਹਾਡੀਆਂ ਫੋਟੋਆਂ ਨੇ ਨਾ, ਉਹ ਬੜਾ ਸਕੂਨ ਦਿੰਦੀਆਂ ਨੇ।
ਵਾਹਿ
ਕਈ ਵਾਰ ਨਾ ਮਹਿਸੂਸ ਹੁੰਦਾ ਹੈ ਕਿ ਜ਼ਿੰਦਗੀ ਨਾ ਇੱਕ ਸੋਹਣੇ ਜਿਹੇ ਖੂਬਸੂਰਤ ਪਲ ਦੇ ਉੱਤੇ ਆ ਕੇ ਰੁਕ ਗਈ ਹੈ, ਪਰ ਇੱਕ ਇਹਦੇ ਵਿੱਚੋਂ ਇਹ ਗੱਲ ਆਉਂਦੀ ਹੈ ਕਿ ਅੱਜ ਦੀ ਅੱਜ ਦੇ ਟਾਈਮ ਦੇ ਵਿੱਚ ਇੰਨਾ ਯੂਨੀਕ ਆਈਡੀਆ ਤੁਹਾਨੂੰ ਆਇਆ ਕਿੱਥੋਂ, ਕਿੱਥੋਂ ਤੁਹਾਨੂੰ ਮੋਟੀਵੇਸ਼ਨ ਮਿਲੀ ਜਾਂ ਕਿਸ ਤੋਂ ਪ੍ਰਭਾਵਿਤ ਹੋਏ ਤੁਸੀਂ?
ਵਾਹਿ। ਹਾਂਜੀ ਭਾਜੀ, ਜਿੱਦਾਂ ਬਹੁਤ ਸਾਲ ਪਹਿਲਾਂ ਕਹਿ ਲਓ ਦੋ ਹਜ਼ਾਰ ਅੱਠ ਨੌ ਦੀ ਗੱਲ ਹੋਣੀ ਆ, ਮੈਂ ਉਦੋਂ ਦਰਬਾਰ ਸਾਹਿਬ ਗਿਆ ਸੀਗਾ ਤੇ ਮੈਂ ਉੱਥੇ ਕਿਸੇ ਦੀ ਫੋਟੋ ਲਿੱਤੀ। ਉਦੋਂ ਦਾ ਹੀ ਸ਼ੌਕ ਹੈ ਮੈਨੂੰ ਫੋਟੋਗ੍ਰਾਫੀ ਦਾ, ਤੇ ਮੈਂ ਉਦੋਂ ਕਿਸੇ ਦੀ ਫੋਟੋ ਲਿੱਤੀ, ਉੱਥੇ ਸੇਵਾਦਾਰ ਸੀਗੇ ਤੇ ਉਹ ਮੈਨੂੰ ਕਹਿੰਦੇ ਇਹ ਫੋਟੋ ਮੈਨੂੰ ਮਿਲ ਸਕਦੀ ਆ? ਤੇ ਉਦੋਂ WhatsApp ਦਾ ਦੌਰ ਨਹੀਂ ਸੀਗਾ, Instagram ਦਾ ਦੌਰ ਨਹੀਂ ਸੀਗਾ, ਤੇ ਮੈਂ ਕਿਹਾ ਮੈਂ ਹੁਣ ਇਹਨਾਂ ਨੂੰ ਫੋਟੋ ਪ੍ਰਿੰਟ ਕਰਕੇ ਕਿੱਥੋਂ ਦਵਾਂ? ਸੋ ਫਿਰ ਮੈਂ ਨੇੜੇ ਇੱਕ ਪ੍ਰਿੰਟ ਸ਼ਾਪ ਲੱਭੀ, ਮੈਂ ਭੱਜ ਕੇ ਉੱਥੋਂ ਪ੍ਰਿੰਟ ਕਰਾਈ। ਫਿਰ ਮੁੜ ਕੇ ਜਦੋਂ ਮੈਂ ਵਾਪਸ ਆਇਆ, ਉਹ ਸੇਵਾਦਾਰ ਉੱਥੋਂ ਚੱਲ ਗਏ ਸੀਗੇ। ਤੇ ਫਿਰ ਮੈਂ ਉਹ ਜਿੱਥੇ ਸੇਵਾਦਾਰ ਆਪਣੇ ਕਹਿ ਲਓ ਆਰਾਮ ਕਰਦੇ ਆ, ਉਹ ਕਮਰਿਆਂ 'ਚ ਗਿਆ, ਉਹਨਾਂ ਨੂੰ ਲੱਭਿਆ ਤੇ ਮੈਂ ਕਿਹਾ ਮੈਂ ਤੁਹਾਡੇ ਲਈ ਫੋਟੋ ਲੈ ਕੇ ਆਇਆ। ਉਹ ਕਹਿੰਦੇ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਤੂੰ ਵਾਪਸ ਆ ਗਿਆ, ਕਿ ਮੈਨੂੰ ਲੱਗਾ ਸੀ ਤੂੰ ਫੋਟੋ ਖਿੱਚ ਕੇ ਚੱਲ ਗਿਆ ਤੇ ਮੁੜ ਕੇ ਫੋਟੋ ਨਹੀਂ ਮਿਲਣੀ।
ਅੱਛਾ।
ਸੋ ਕਿਤੇ ਨਾ ਕਿਤੇ ਉਹ ਮੇਰੇ ਮਨ 'ਚ ਫੁਰਨਾ ਰਿਹਾ ਤੇ ਜੋ ਮੈਂ ਉਹਨਾਂ ਦੇ ਫੇਸ ਤੇ ਐਕਸਪ੍ਰੈਸ਼ਨ ਦੇਖਿਆ ਫੋਟੋ ਲੈਣ ਤੇ ਪ੍ਰਤੀ, ਉਹ ਮੇਰੇ ਕਿਤੇ ਨਾ ਕਿਤੇ ਮਨ ਦੇ ਵਿੱਚ ਰਿਹਾ ਕਿ ਹਾਂ, ਇਹ ਜਦੋਂ ਵੀ ਮੈਨੂੰ ਮੌਕਾ ਮਿਲੂਗਾ ਤੇ ਮੈਂ ਜ਼ਰੂਰ ਇਹ ਕਨਸੈਪਟ ਫਿਰ ਵਾਪਸ ਲੈ ਕੇ ਆਉਂਗਾ। ਤੇ ਹੁਣ ਬੜੀ ਰਾਈਟ ਟਾਈਮਿੰਗ ਹੋਈ ਤੇ ਹਰ ਇੱਕ ਟੀਮ ਹਰ ਇੱਕ ਟਾਈਮ ਬੜਾ ਰਾਈਟ ਟਾਈਮ ਹੀ ਹੁੰਦਾ ਹੈ ਜੀ।
ਹੂੰ ਹੂੰ
ਸੋ ਮਤਲਬ ਮੈਨੂੰ ਹੁਣ ਜਦੋਂ ਦਾ ਮੈਂ ਆਪਣੇ ਆਪ ਨਾਲ ਜੁੜਿਆ, ਮੈਡੀਟੇਸ਼ਨ ਨਾਲ ਜੁੜਿਆ ਆ, ਆਪਣੇ ਧਿਆਨ ਸਾਧਨਾ 'ਚ ਜੁੜਿਆ, ਤੇ ਮੈਨੂੰ ਹੁਣ ਲੱਗਾ ਕਿ ਇਹ ਆਈਡੀਆ ਵਾਪਸ ਲੈ ਕੇ ਆਉਣਾ ਚਾਹੀਦਾ ਆ ਤੇ ਇਹਨੂੰ ਕਿਤੇ ਨਾ ਕਿਤੇ ਸਪਿਰਚੁਅਲਿਟੀ ਦੇ ਨਾਲ, ਆਪਣੇ ਬਜ਼ੁਰਗਾਂ ਦੇ ਨਾਲ ਤੇ ਯੰਗ ਲੋਕਾਂ ਦੇ ਨਾਲ ਵੀ ਜੋੜਨਾ ਚਾਹੀਦਾ, ਕਿਉਂਕਿ ਯੰਗ ਲੋਕੀ ਇਸ ਕੰਟੈਂਟ ਨਾਲ ਬਹੁਤ ਜੁੜਦੇ ਆ, ਕਿਉਂਕਿ ਉਹ ਦੇਖਣਾ ਚਾਹੁੰਦੇ ਆ ਕਿ ਸਾਡੇ ਬਜ਼ੁਰਗ ਕੀ ਸੋਚਦੇ ਆ। ਬਹੁਤ ਹੀ ਜਿੰਨੇ ਵੀ ਜਿੰਨੇ ਵੀ ਕਹਿ ਲਓ ਸਪੋਰਟਰਸ ਨੇ, ਵੈਲ ਵਿਸ਼ਰਸ ਨੇ, ਯੰਗ ਹੀ ਨੇ ਜ਼ਿਆਦਾ, ਕਿਉਂਕਿ ਉਹ ਥੱਲੇ ਕਮੈਂਟ ਪਾਉਂਦੇ ਨੇ ਕਿ ਸਾਨੂੰ ਇਹਦੇ 'ਚ ਆਪਣੀ ਦਾਦੀ ਜੀ ਦੀ ਯਾਦ ਆਈ ਆ, ਨਾਨੀ ਜੀ ਦੀ ਯਾਦ ਆਈ ਆ ਵੀਡੀਓ ਦੇਖ ਕੇ, ਨਾਨਾ ਜੀ ਦੀ ਯਾਦ ਆਈ ਆ। ਸੋ ਸਾਰੇ ਵਿਊਵਰਸ਼ਿਪ ਵੀ ਯੰਗ ਨੇ, ਤਾਂ ਅਸਲ 'ਚ ਉਹ ਦੇਖਣਾ ਚਾਹੁੰਦੇ ਆ ਕਿ ਸਾਡੇ ਬਜ਼ੁਰਗ ਸੋਚਦੇ ਕੀ ਹੈ।
ਸਾਨੂੰ ਨਾ ਕਈ ਵਾਰ ਮਹਿਸੂਸ ਹੁੰਦਾ ਹੈ ਕਿ ਨਾ ਕਿਹੜੀ ਉਹ ਆਵਾਜ਼ ਹੈ ਕੈਮਰੇ ਦੇ ਪਿੱਛੇ, ਮਿੱਠੀ ਜਿਹੀ ਆਵਾਜ਼ ਹੈ, ਜਦੋਂ ਬਜ਼ੁਰਗਾਂ ਨੂੰ ਕਹਿੰਦੀ ਹੈ ਕਿ ਵੀਰ ਜੀ ਕੀ ਮੈਂ ਤੁਹਾਡੀ ਇੱਕ ਫੋਟੋ ਲੈ ਸਕਦਾ, ਕਿ ਕਿਵੇਂ ਨਾ ਮਹਿਸੂਸ ਜਿਹਾ ਹੁੰਦਾ ਕਿ ਉਹ ਆਵਾਜ਼ ਨਾ ਕਿਸੇ ਦੀ ਖੋਜ ਵਿੱਚ ਹੈ।
ਹਾਂਜੀ
ਕਿ ਉਹ ਚੀਜ਼ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋਗੇ?
ਹਾਂਜੀ, ਬਿਲਕੁਲ, ਖੋਜ ਤੇ ਹੈਗੀ ਆ ਜੀ। ਜਿੱਦਾਂ ਮੇਰੇ ਰੀਸੈਂਟਲੀ ਪਾਪਾ ਜੀ ਪੂਰੇ ਹੋ ਗਏ, ਮੇਰੇ ਦਾਦਾ ਜੀ ਜਿਨ੍ਹਾਂ ਨੂੰ ਅਸੀਂ ਪਾਪਾ ਜੀ ਬੁਲਾਉਂਦੇ ਸੀਗੇ, ਤੇ ਉਸ ਤੋਂ ਬਾਅਦ ਮੇਰੇ ਹੁਣੇ ਰੀਸੈਂਟਲੀ ਕੁਝ ਮੰਥਸ ਪਹਿਲਾਂ ਫਾਦਰ ਸਾਹਿਬ ਵੀ ਨਹੀਂ ਰਹੇ। ਤੇ ਕਿਤੇ ਨਾ ਕਿਤੇ ਮੇਰੇ ਮਨ 'ਚ ਉਹਨਾਂ ਦੀ ਹੀ ਖੋਜ ਰਹਿੰਦੀ ਆ ਕਿ ਜਦੋਂ ਮੈਂ ਦੇਸ਼ ਹੋਵਾਂ, ਪਰਦੇਸ ਹੋਵਾਂ, ਮੈਂ ਆਪਣੇ ਪਾਪਾ ਜੀ ਨੂੰ ਯਾਦ ਕਰਦਾ ਤੇ ਆਪਣੇ ਫਾਦਰ ਸਾਹਿਬ ਨੂੰ ਯਾਦ ਕਰਦਾ ਤੇ ਉਹਨਾਂ ਦੀ ਖੋਜ 'ਚ ਹੀ ਨਿਕਲ ਜਾਂਦਾ ਕਿਤੇ ਨਾ ਕਿਤੇ ਕਿ ਉਹਨਾਂ ਦੇ ਵਰਗੀ ਮੈਨੂੰ ਆਵਾਜ਼ ਸੁਣੇ। ਕਿਉਂਕਿ ਨਿੱਕੇ ਹੁੰਦੇ ਤੋਂ ਹੀ ਬਹੁਤ ਸਾਰੇ ਬਜ਼ੁਰਗਾਂ ਦੇ ਆਸੇ-ਪਾਸੇ ਮੈਂ ਕਹਿ ਲਓ ਪਲਿਆ ਆ, ਕਹਿ ਲਓ ਇੱਕ ਓਲਡ ਸੋਲ ਵਰਡ ਆ ਇੰਡੀਆ ਇੰਗਲਿਸ਼ ਦੇ ਵਿੱਚ ਓਲਡ ਸੋਲ, ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਮੈਂ ਓਲਡ ਸੋਲ ਆ ਕਿ ਮੈਂ ਲੱਭਦਾ ਵੀ ਉੱਦਾਂ ਦੀ ਸੰਗਤ ਹੀ ਆ ਜਿਹਦੇ 'ਚ ਨਾ ਮੈਂ ਬਹਿ ਕੇ ਪਾਰਟੀਸ਼ਨ ਦੀ ਗੱਲ ਕਰਾਂ, ਪ੍ਰੀ ਪਾਰਟੀਸ਼ਨ ਇੰਡੀਆ ਦੀ ਗੱਲ ਕਰਾਂ, ਉਹਨਾਂ ਦੇ ਨਾਲ ਉਹਨਾਂ ਦੇ ਦੁੱਖ ਦੀ ਗੱਲ ਕਰਾਂ, ਸੁੱਖ ਦੀ ਗੱਲ ਕਰਾਂ ਕਿ ਉਹ ਜ਼ਿੰਦਗੀ ਦਾ ਉਹਨਾਂ ਦਾ ਨਜ਼ਰੀਆ ਕੀ ਆ।
ਓਕੇ,
ਇੱਕ ਤਾਂ ਮੈਂ ਨਜ਼ਰੀਆ ਭਾਲਦਾ ਉਹਨਾਂ ਦੇ ਜ਼ਿੰਦਗੀ ਦਾ, ਕਿਉਂਕਿ ਭਾਜੀ ਲਾਈਫ ਬਹੁਤ ਸਾਰੇ ਚੈਲੰਜਸ ਨਾਲ ਆਪਾਂ ਨੂੰ ਦਿੰਦੀ ਦਿੰਦੀ ਆ ਚੈਲੰਜਸ। ਆਪਾਂ ਹੁਣ ਕਹਿ ਲਓ ਸੋ ਕਾਲਡ ਯੰਗ ਆ ਤੇ ਆਪਾਂ ਆਲਰੇਡੀ ਬਹੁਤ ਸਾਰੇ ਚੈਲੰਜਸ ਫੇਸ ਕਰ ਲਏ, ਪਰ ਇਹ ਜਿਹੜੇ ਬਜ਼ੁਰਗ ਨੇ, ਜਿਹੜੇ ਅੱਸੀਆਂ ਸਾਲਾਂ ਦੇ, ਨੱਬੇ ਸਾਲਾਂ ਦੇ, ਉਹਨਾਂ ਨੇ ਕਿੱਦਾਂ ਜ਼ਿੰਦਗੀ ਹੰਢਾਈ ਆ, ਕੀ ਉਹਨਾਂ ਨੇ ਜ਼ਿੰਦਗੀ 'ਚ ਪਾ ਲਿਆ ਕਿ ਉਹਨਾਂ ਨੇ ਜ਼ਿੰਦਗੀ ਨੂੰ ਇੰਨਾ ਖਿੱਚਿਆ। ਤੇ ਉਹ ਵੀ ਮੈਨੂੰ ਕਿਤੇ ਨਾ ਕਿਤੇ ਖੋਜ ਰਹਿੰਦੀ ਆ ਕਿ ਉਹ ਇਨਸਾਈਟ, ਉਹ ਨੌਲੇਜ, ਉਹ ਗਿਆਨ, ਉਹ ਗਿਆਨ ਮੈਂ ਲਵਾਂ ਤੇ ਆਪਣੀ ਲਾਈਫ 'ਚ ਉਹਨੂੰ ਅਨੁਭਵ 'ਚ ਲੈ ਕੇ ਆਵਾਂ।
ਕਿ ਕਿਹੜਾ ਤੁਹਾਡਾ ਕੰਮ ਹੈ ਨਾ ਉਹ ਬੜਾ ਸੋਹਣਾ ਹੈ, ਲੋਕ ਉਹਨੂੰ ਪਿਆਰ ਵੀ ਬੜਾ ਦਿੰਦੇ ਆ, ਤੇ ਤੁਸੀਂ ਬਜ਼ੁਰਗਾਂ ਕੋਲੇ ਜਾਂਦੇ ਹੋ, ਉਹਨਾਂ ਦੇ ਅਹਿਸਾਸ ਬਾਰੇ ਗੱਲ ਕਰਦੇ ਹੋ, ਉਹਨਾਂ ਦੀਆਂ ਕਦਰਾਂ ਕੀਮਤਾਂ ਨੂੰ ਜਾਣਦੇ ਹੋ, ਪਰ ਇੱਕ ਇਹ ਦੱਸੋ ਕਿ ਫੋਟੋਆਂ ਖਿੱਚਣਾ ਇੱਕ ਬਹਾਨਾ ਹੈ ਜਾਂ ਵੀ ਤੁਸੀਂ ਉਹਨਾਂ ਨਾਲ ਨੇੜਤਾ ਲੈ ਕੇ ਆਉਣਾ ਚਾਹੁੰਦੇ ਹੋ ਕਿ ਸ਼ਾਇਦ ਤੁਸੀਂ ਜ਼ਿੰਦਗੀ ਬਾਰੇ ਕੁਝ ਜਾਣ ਸਕੋ?
ਵਾਹਿਗੁਰੂ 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 ਕਿਆ। ਹਾਂਜੀ ਭਾਜੀ ਬਿਲਕੁਲ। ਹੁਣ ਕਿਸੇ ਨਾਲ ਵੀ ਆਪਾਂ ਕਹਿ ਲਓ ਇੱਥੋਂ ਕੋਈ ਵੀ ਅਣਜਾਣ ਵਿਅਕਤੀ ਜਾ ਰਿਹਾ, ਜਦੋਂ ਤੁਸੀਂ ਉਹਦੇ ਨਾਲ ਕੋਈ ਗੱਲ ਕਰਨਾ ਚਾਹੋ ਜਾਂ ਤਾਂ ਤੁਸੀਂ ਉਹਨੂੰ ਵਕਤ ਪੁੱਛ ਸਕਦੇ ਆ ਜਾਂ ਕੋਈ ਰਾਹ ਪੁੱਛ ਸਕਦੇ ਕਿ ਮੈਂ ਇੱਧਰ ਨੂੰ ਜਾਣਾ। ਤੇ ਮੇਰਾ ਕਹਿ ਲਓ ਫੋਟੋਗ੍ਰਾਫੀ ਇੱਕ ਬਹਾਨਾ ਹੀ ਆ ਉਹਨਾਂ ਨੂੰ ਉਹਨਾਂ ਕੋਲ ਜਾ ਕੇ ਇੱਕ ਗੱਲ ਨੂੰ ਸ਼ੁਰੂ ਕਰਨ ਦਾ। ਮੈਂ ਵੀ ਉਹਨਾਂ ਤੋਂ ਜ਼ਿੰਦਗੀ ਦਾ ਰਾਹ ਹੀ ਪੁੱਛ ਰਿਹਾ, ਉਹਨਾਂ ਦਾ ਵਕਤ ਹੀ ਪੁੱਛ ਰਿਹਾ। ਮੈਂ ਕਹਿ ਲਓ ਦੁਨਿਆਵੀ ਵਕਤ ਨਹੀਂ ਪੁੱਛ ਰਿਹਾ, ਰੂਹਾਨੀ ਵਕਤ ਪੁੱਛ ਰਿਹਾ। ਦੁਨਿਆਵੀ ਰਾਹ ਨਹੀਂ ਪੁੱਛ ਰਿਹਾ, ਰੂਹਾਨੀ ਰਾਹ ਪੁੱਛ ਰਿਹਾ। ਸੋ ਮੈਂ ਇੱਕ ਬਹਾਨਾ ਹੀ ਬਣਾਇਆ ਕਿ ਫੋਟੋਗ੍ਰਾਫੀ ਦੇ ਜ਼ਰੀਏ ਮੈਂ ਕਿੱਦਾਂ ਬਜ਼ੁਰਗਾਂ ਦੇ ਨਾਲ ਕਨੈਕਟ ਕਰ ਸਕਾਂ, ਤੇ ਜਦੋਂ ਮੈਂ ਉਹਨਾਂ ਦੀ ਫੋਟੋ ਲੈਣਾ ਆ, ਮੈਂ ਮੁੜ ਕੇ ਉਹਨਾਂ ਨੂੰ ਕਿੱਦਾਂ ਇਹ ਫੋਟੋ ਟਰਾਂਸਫਰ ਵੀ ਕਰ ਸਕਾਂ।
ਓਕੇ,
ਸੋ ਨਾਲ ਹੀ ਪ੍ਰਿੰਟਰ ਰੱਖਿਆ ਹੁੰਦਾ ਆ ਤੇ ਨਾਲ ਹੀ ਪ੍ਰਿੰਟ ਕਰਕੇ ਮੈਂ ਉਹ ਫੋਟੋ ਵੀ ਦੇ ਦਿੰਦਾ। ਤੇ ਉਸ ਤੋਂ ਬਾਅਦ ਹੀ ਜਦੋਂ ਕਹਿ ਲਓ ਇੱਕ ਰਾਬਤਾ ਬਣ ਜਾਂਦਾ ਗੱਲਬਾਤ ਦਾ, ਮੈਨੂੰ ਲੱਗਦਾ ਕਿ ਉਹ ਕੰਫਰਟੇਬਲ ਨੇ, ਕਿ ਉਹ ਉਹਨਾਂ ਕੋਲ ਟਾਈਮ ਹੈਗਾ, ਤੇ ਮੈਂ ਨਾਲ ਹੀ ਉਹਨਾਂ ਨੂੰ ਇਹ ਵੀ ਸਵਾਲ ਪੁੱਛ ਲੈਂਦਾ ਆ ਕਿ ਜ਼ਿੰਦਗੀ ਦੀ ਰਮਜ਼ ਕੀ ਆ। ਬਹੁਤ ਸਾਰੇ ਬਜ਼ੁਰਗ ਭਾਜੀ ਇੱਦਾਂ ਹੁੰਦੇ ਨੇ ਕਿ ਉਹਨਾਂ ਦਾ ਮਾਈਂਡ ਸੈਟ ਕਦੇ-ਕਦੇ ਨਹੀਂ ਠੀਕ ਹੁੰਦਾ।
ਹੂੰ
ਆਪਾਂ ਫਿਰ ਮੈਂ ਉਹਨਾਂ ਨੂੰ ਮੋਟੀਵੇਟ ਵੀ ਕਰਨ ਦੀ ਕੋਸ਼ਿਸ਼ ਕਰਦਾ ਆ ਕਿ ਤੁਸੀਂ ਚੜ੍ਹਦੀ ਕਲਾ 'ਚ ਰਹਿਣਾ ਆ, ਕਿ ਆਪਣੀ ਸੋਚ ਨੂੰ, ਆਪਣੇ ਮਨਸਥਿਤੀ ਨੂੰ ਬਿਲਕੁਲ ਸਹੀ ਰੱਖਣਾ, ਆਪਣੇ ਮਾਈਂਡ ਸੈਟ ਨੂੰ। ਹੁਣੇ ਰੀਸੈਂਟਲੀ ਭਾਜੀ ਮੈਂ ਹੁਣੇ ਤਰਨਤਾਰਨ ਸਾਹਿਬ ਗਿਆ ਸੀਗਾ ਵੀਡੀਓ ਕਰਨ, ਤੇ ਉੱਥੇ ਇੱਕ ਬਜ਼ੁਰਗ ਮਾਤਾ ਜੀ ਬੈਠੇ ਹੋਏ ਸੀਗੇ ਦੁਕਾਨ ਦੇ ਬਾਹਰ। ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਮੈਂ ਤੁਹਾਡੀ ਫੋਟੋ ਲੈ ਸਕਦਾ, ਤੇ ਉਹ ਬਹੁਤ ਭਾਵੁਕ ਹੋ ਗਏ। ਉਹ ਕਹਿੰਦੇ ਚਾਰ ਮਹੀਨੇ ਪਹਿਲਾਂ ਮੇਰਾ ਮੁੰਡਾ ਪੂਰਾ ਹੋ ਗਿਆ ਤੇ ਮੈਂ ਤਾਂ ਉਸੇ ਖਿਆਲਾਂ ਦੇ ਵਿੱਚ ਬੈਠੀ ਆ, ਹਨਾ। ਮੈਂ ਵੀਡੀਓ ਬਣੀ ਵੀ ਆ ਮੇਰੇ ਕੋਲ, ਪਰ ਮੈਂ ਪਾਉਣੀ ਨਹੀਂ ਕਿਉਂਕਿ ਉਹ ਕੋ ਮੇਰਾ ਪਰਸਨਲ ਐਕਸਪੀਰੀਅੰਸ ਹੋਇਆ ਉਹਨਾਂ ਦੇ ਨਾਲ।
ਹੂੰ
ਤੇ ਮੈਂ ਮਾਤਾ ਜੀ ਨੂੰ ਕਿਹਾ, ਮਾਤਾ ਜੀ ਮੈਂ ਨਾ ਕੁਦਰਤੀ ਇੱਥੋਂ ਲੰਘ ਰਿਹਾ ਸੀਗਾ ਤੇ ਮੈਂ ਇੱਧਰ ਨੂੰ ਆ ਗਿਆ, ਕੈਮਰਾ ਮੈਂ ਉਦੋਂ ਬੰਦ ਕਰ ਲਿਆ। ਮੈਂ ਕਿਹਾ ਹੋ ਸਕਦਾ ਤੁਹਾਡੇ ਕਿਤੇ ਨਾ ਕਿਤੇ ਬੱਚੇ ਨੇ ਭੇਜਿਆ ਹੋਵੇ ਮੈਨੂੰ ਤੁਹਾਡੇ ਕੋਲ, ਤੇ ਉਹਨਾਂ ਨੇ ਖੜ ਕੇ ਮੈਨੂੰ ਜੱਫੀ ਪਾ ਲਈ।
ਹੂੰ
ਸੋ ਮਤਲਬ ਇਹ ਬਹੁਤ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਜਿਹੜੀਆਂ ਹੁੰਦੀਆਂ ਨੇ, ਪਰ ਉਹ ਬਹੁਤ ਵੱਡਾ ਇੰਪੈਕਟ ਪਾ ਜਾਂਦੀਆਂ ਨੇ।
ਵਾਹਿਗੁਰੂ।
ਤੇ ਮਤਲਬ ਉਹੀ ਉਹ ਬੀਜੀ ਦਾ ਜਿਹੜਾ ਚਿਹਰਾ ਆ ਉਹ ਹੁਣ ਮੇਰੇ ਮਨ 'ਚ ਰਹਿੰਦਾ ਹੈ, ਉਹ ਮੈਨੂੰ ਮੋਟੀਵੇਟ ਕਰਦਾ ਕਿ ਮੈਂ ਹੋਰ ਇਹ ਕੰਮ ਕਰਾਂ।
ਪੰਨੂ ਜੀ, ਜ਼ਿਆਦਾਤਰ ਨਾ ਕਿਹੜੀਆਂ ਤੁਹਾਡੀਆਂ ਵੀਡੀਓ ਹੁੰਦੀਆਂ ਨੇ, ਉਹਦੇ ਵਿੱਚ ਤੁਸੀਂ ਬਜ਼ੁਰਗਾਂ ਨੂੰ ਹੀ ਰੱਖਦੇ ਹੋ ਤੇ ਬੱਚਿਆਂ ਨੂੰ ਜਾਂ ਨੌਜਵਾਨਾਂ ਨੂੰ ਕਿਉਂ ਨਹੀਂ ਤੁਸੀਂ ਇਸ ਦੇ ਵਿੱਚ ਉਹ ਕਰਦੇ?
ਹਾਂਜੀ
ਦੇਖਿਆ ਜਾਵੇ ਕਿ ਤੁਸੀਂ ਕਿਵੇਂ ਹੁੰਦਾ ਨਾ ਕਿ ਪ੍ਰੀ ਵੈਡਿੰਗ ਇਹ ਚੀਜ਼ਾਂ ਨੂੰ ਵੀ ਜ਼ਿਆਦਾ ਤੁਸੀਂ ਉਹ ਕਰ ਸਕਦੇ ਸੀ, ਨਵੇਂ ਕਿਹੜੇ ਵਿਆਹੇ ਕਪਲ ਨੇ, ਸ਼ਾਇਦ ਹੀ ਉਹਨਾਂ ਦਾ ਟ੍ਰੈਂਡ ਵੀ ਹੈ, ਉਹਨਾਂ ਨੂੰ ਲੋਕ ਜ਼ਿਆਦਾ ਦੇਖਦੇ ਆ, ਹਨਾ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ
ਤੁਸੀਂ ਨੇ ਉਹ ਸਾਰਾ ਕੁਝ ਛੱਡ ਕੇ ਸਿਰਫ ਬਜ਼ੁਰਗਾਂ ਤੇ ਫੋਕਸ ਕੀਤਾ।
ਆ ਬਿਲਕੁਲ ਭਾਜੀ, ਮਤਲਬ ਇਹਦਾ ਜਿਹੜਾ ਪਿਛਲਾ ਮੈਸੇਜ ਆ ਉਹ ਮੈਂਟਲ ਹੈਲਥ ਹੀ ਆ, ਜਿਹੜਾ ਪਿੱਛੇ ਇਹਦਾ ਕਹਿ ਲਓ ਮੈਂਟਲ ਹੈਲਥ ਤੇ ਸਪਿਰਚੁਅਲ ਗਰੋਥ ਕਿੱਦਾਂ ਹੋਵੇ, ਤੇ ਜਿਹੜੀ ਕਹਿ ਲਓ ਜਿਹੜੀ ਆਪਣੀ ਓਲਡਰ ਜਨਰੇਸ਼ਨ ਆ ਉਹ ਆਪਾਂ ਨੂੰ ਕਿਤੇ ਨਾ ਕਿਤੇ ਉਹ ਚੀਜ਼ ਪ੍ਰਤੀ ਗਾਈਡ ਕਰ ਸਕਦੀ ਆ, ਹਨਾ, ਕਿ ਉਹ ਆਪਾਂ ਨੂੰ ਗਾਈਡ ਕਰ ਸਕਦੀ ਕਿ ਸਪਿਰਚੁਅਲਿਟੀ ਕਿੱਦਾਂ ਰਹੀਦਾ, ਮੈਂਟਲ ਹੈਲਥ ਆਪਣੀ ਮਨਸਥਿਤੀ ਨੂੰ ਕਿੱਦਾਂ ਠੀਕ ਰੱਖੀਦਾ। ਪਰ ਬਹੁਤ ਸਾਰੇ ਯੰਗ ਲੋਕੀ ਵੀ ਨੇ ਜਿਹੜੀ ਇਸ ਚੀਜ਼ ਬਾਰੇ ਜਾਣਦੇ ਆ। ਸੋ ਹੁਣ ਮੈਂ ਬਹੁਤ ਹੀ ਛੇਤੀ ਇਸ ਨੂੰ ਕਹਿ ਲਓ ਯੰਗਸਟਰਸ ਲਈ, ਛੋਟੇ ਬੱਚਿਆਂ ਲਈ, ਉਹਨਾਂ ਲਈ ਵੀ ਖੋਲ ਦੇਣਾ, ਕਿਉਂਕਿ ਮੈਂ ਚਾਹੁੰਦਾ ਹਾਂ ਕਿ ਮੈਂ ਉਹਨਾਂ ਦੇ ਵੀ ਥੋਟਸ ਸੁਣਾਂ ਤੇ ਉਹ ਕੈਪਚਰ ਕਰਕੇ ਇਹ ਸਾਰਾ ਐਕਸਪੀਰੀਅੰਸ ਉਹਨਾਂ ਲਈ ਵੀ ਕੀਤਾ ਜਾਵੇ। ਉੱਦਾਂ ਮੈਂ ਫੁੱਲ ਟਾਈਮ ਵੈਡਿੰਗ ਫੋਟੋਗ੍ਰਾਫਰ ਵੀ ਹਾਂ, ਸੋ ਮੇਰਾ ਫੁੱਲ ਟਾਈਮ ਪ੍ਰੋਫੈਸ਼ਨ ਆ ਜਿਹੜਾ ਕਿ ਮੈਂ ਯੂ ਐਸ ਏ ਦੇ ਵਿੱਚ, ਕੈਨੇਡਾ ਦੇ ਵਿੱਚ, ਇੰਡੀਆ ਦੇ ਵਿੱਚ ਕਰਦਾ ਹੀ ਆ ਰਿਹਾ ਹਾਂ। ਪਰ ਇਹ ਪਲੇਟਫਾਰਮ ਬਜ਼ੁਰਗਾਂ ਤੋਂ ਸ਼ੁਰੂ ਹੋਇਆ ਹੈ ਕਹਿ ਲਓ, ਪਰ ਇਹ ਬੱਚਿਆਂ ਤੱਕ ਵੀ ਕਨਸੈਪਟ ਜਾਊਗਾ ਹੀ ਜਾਊਗਾ ਜੀ।
ਪੰਨੂ ਸਾਹਿਬ, ਤੁਸੀਂ ਬਜ਼ੁਰਗ ਬੇਬੇ ਬਾਪੂਆਂ ਨੂੰ ਮਿਲਦੇ ਹੋ, ਉਹਨਾਂ ਦੀਆਂ ਕਹਾਣੀਆਂ ਸੁਣਦੇ ਹੋ, ਗੱਲਾਂ ਸੁਣਦੇ ਹੋ, ਕੁਛ ਬਹੁਤ ਕੁਛ ਹਨਾ ਸਿੱਖਣ ਨੂੰ ਹੀ ਮਿਲਦਾ ਉਹ।
ਹਾਂਜੀ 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 ਬਿਲਕੁਲ
ਪਰ ਹੁਣ ਤੀਕਰ ਤੁਸੀਂ ਉਹਨਾਂ ਤੋਂ ਸਿੱਖਿਆ ਹੋਇਆ ਕੋਈ ਚੰਗੀ ਗੱਲ ਜੋ ਤੁਸੀਂ ਕੋਈ ਐਵੇਂ ਦਾ ਹੈ ਕਿ ਤੁਸੀਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਵੀ ਅਪਲਾਈ ਕੀਤੀ ਹੈ?
ਬਿਲਕੁਲ। ਹਾਂਜੀ ਭਾਜੀ, ਸਭ ਤੋਂ ਵੱਡਾ ਜਿਹੜਾ ਕਹਿ ਲਓ ਰਮਜ਼ ਜਿਹੜੀ ਉਹਨਾਂ ਨੇ ਮੈਨੂੰ ਦਿੱਤੀ ਹੈ ਜੀ, ਸਬਰ। ਜਿਹੜਾ ਸਬਰ ਆ ਨਾ ਜੀ, ਜਿਹੜੇ ਪੇਸ਼ੈਂਸ ਜਿਹਨੂੰ ਕਹਿੰਦੇ ਆ, ਉਹ ਚੀਜ਼ ਮੈਂ ਅਪਲਾਈ ਕਰ ਰਿਹਾ। ਕਿਉਂਕਿ ਜਦੋਂ ਆਪਾਂ ਐਂਬੀਸ਼ਨ ਐਂਬੀਸ਼ੀਅਸ ਹੁੰਨੇ ਆ, ਕੰਟੈਂਟ ਕ੍ਰੀਏਟਰ ਹੁੰਨੇ ਆ, ਸੋ ਕਾਲਡ ਇਨਫਲੂਐਂਸਰ ਬਣ ਜਾਂਦੇ ਆ, ਆਪਾਂ ਬਹੁਤ ਸਾਰੇ ਗੋਲਸ ਆਪਣੇ ਪ੍ਰੋਜੈਕਟ ਕਰਨ ਲੱਗ ਪੈਂਦੇ ਆ, ਪਰ ਉਹ ਮੈਨੀਫੈਸਟ ਹੋਣ ਲਈ, ਉਸ ਚੀਜ਼ ਨੂੰ ਹਕੀਕਤ 'ਚ ਆਉਣ ਲਈ ਟਾਈਮ ਲੱਗਦਾ। ਸੋ ਉਹ ਜਿਹੜਾ ਚੀਜ਼ ਆ ਸਬਰ, ਰੀਸੈਂਟਲੀ ਇੱਕ ਵੀਡੀਓ ਵੀ ਸੀਗੀ, ਮੇਰਾ ਪ੍ਰਿੰਟਰ ਖਰਾਬ ਹੋ ਜਾਂਦਾ ਆ ਤੇ ਬਾਪੂ ਜੀ ਨੂੰ ਮੈਂ ਕਿਹਾ, ਬਾਪੂ ਜੀ ਇਹ ਮੈਨੂੰ ਠੀਕ ਕਰਨਾ ਪੈਣਾ, ਤੇ ਮੇਰੀ ਕਾਰ ਨੇੜੇ ਹੁੰਦੀ ਹੈ, ਮੈਂ ਕਾਰ 'ਚ ਜਾਂਦਾ, ਲੈਪਟਾਪ 'ਚੋਂ ਕੱਢਦਾ ਫੋਟੋਜ਼, ਤੇ ਮੈਨੂੰ ਫਿਰ ਇੱਕ ਨਵਾਂ ਕਾਰਡ ਪਾਉਣਾ ਪੈਂਦਾ, ਤੇ ਕੁਦਰਤੀ ਪ੍ਰਿੰਟਰ ਚੱਲ ਪੈਂਦਾ।
ਤੇ ਮੈਂ ਬਾਪੂ ਜੀ ਨੂੰ ਕਿਹਾ ਕਿ ਤੁਸੀਂ ਵੀ ਸਬਰ ਕੀਤਾ, ਮੈਂ ਵੀ ਸਬਰ ਕੀਤਾ ਤੇ ਰੱਬੀ ਚੱਲ ਪਿਆ। ਉਹ ਫਿਰ ਅੱਗੇ ਬਾਪੂ ਜੀ ਜਵਾਬ ਦਿੰਦੇ ਕਿ ਰੱਬ ਦੀਆਂ ਲੰਬੀਆਂ ਬਾਹਾਂ ਹੁੰਦੀਆਂ ਕਿ ਸਬਰ ਨਾਲ ਆਪੇ ਹੀ ਸਾਰਾ ਕੁਝ ਬਣ ਜਾਂਦਾ।
ਹੂੰ
ਇੰਨੀ ਸੋਹਣੀ ਗੱਲ ਉਹ ਮੈਂ ਜਦੋਂ YouTube ਤੇ ਵੀ ਵੀਡੀਓ ਪਾਈ, ਲੋਕਾਂ ਨੂੰ ਇੰਨੀ ਇੰਪੈਕਟ ਪਈ ਉਸ ਗੱਲ ਦੀ। ਸਬਰ ਆ ਨਾ ਜਿਹੜਾ ਭਾਜੀ, ਉਹ ਕਹਿ ਲਓ ਬਜ਼ੁਰਗਾਂ ਤੋਂ ਆਪਾਂ ਸਿੱਖ ਸਕਦੇ ਹਾਂ। ਸਬਰ ਤੋਂ ਵੱਡੀ ਕੋਈ ਸ਼ੈ ਨਹੀਂ ਹੈਗੀ ਇਸ ਦੀ ਜਿਹੜੀ ਚੀਜ਼ ਆਪਾਂ ਨੂੰ ਸਕਸੈਸ ਦੇ ਸਕਦੀ ਹੈ ਜੀ।
ਬਿਲਕੁਲ ਜੀ, ਬਿਲਕੁਲ। ਪੰਨੂ ਸਾਹਿਬ, ਤੁਸੀਂ ਨੇ ਬੜੀਆਂ ਸੋਹਣੀਆਂ ਹੁਣ ਤੱਕ ਵੀਡੀਓ ਫੋਟੋਆਂ ਦੁਨੀਆ ਦੇ ਸਾਹਮਣੇ ਰੱਖੀਆਂ ਨੇ, ਦੁਨੀਆ ਉਹਨਾਂ ਨੂੰ ਬੜਾ ਪਿਆਰ ਵੀ ਦਿੰਦੀ ਹੈ, ਕਮੈਂਟਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਪਰ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਪੰਨੂ ਸਾਹਿਬ, ਤੁਹਾਡੇ ਕਰੀਬ, ਤੁਹਾਡੇ ਦਿਲ ਦੇ ਕਰੀਬ ਸਭ ਤੋਂ ਮਤਲਬ ਫੋਟੋ ਜਾਂ ਕੋਈ ਵੀਡੀਓ ਤੁਹਾਡੇ ਕਰੀਬ ਕਿਹੜੀ ਆ, ਤੁਹਾਡੇ ਦਿਲ ਦੇ ਨੇੜੇ ਕਿਹੜੀ ਤੁਹਾਨੂੰ ਮਤਲਬ ਇੱਕ ਹੁੰਦਾ ਇੰਸਪੀਰੇ ਅੱਗੇ ਤੋਂ ਪ੍ਰਭਾਵਿਤ ਕਰਦੀ ਆ ਅੱਗੇ ਅੱਗੇ ਕੰਮ ਕਰਨ ਲਈ?
ਹਾਂਜੀ ਬਿਲਕੁਲ ਭਾਜੀ, ਜਿਹੜੇ ਆਪਣੇ ਬਜ਼ੁਰਗ ਨੇ ਉਹਨਾਂ ਦੀ ਜਿਹੜੀ ਰੂਹਾਨੀ ਸ਼ਕਤੀ ਹੈ ਉਹ ਇੱਕੋ ਜਿਹੀ ਹੋ ਜਾਂਦੀ ਹੈ, ਤਦੇ ਸਾਰੇ ਹੀ ਉਸ ਕੰਟੈਂਟ ਨੂੰ ਰਿਲੇਟ ਕਰਦੇ ਆ। ਕੋਈ ਵੀ ਕੋਈ ਵੀ ਦੇਖਦਾ, ਭਾਵੇਂ ਉਹ ਹਰਿਆਣੇ ਤੋਂ ਹੋਵੇ, ਭਾਵੇਂ ਬੰਬੇ ਤੋਂ ਹੋਵੇ, ਤੇ ਉਹਨਾਂ ਨੂੰ ਲੱਗਦਾ ਹੀ ਆ ਕਿ ਮੈਂ ਆਪਣੇ ਨਾਨਾ ਨਾਨੀ ਜੀ, ਦਾਦਾ ਦਾਦੀ ਜੀ ਨੂੰ ਇਸ ਕੰਟੈਂਟ 'ਚ ਦੇਖ ਰਹੀ ਹਾਂ। ਪਰ ਉਹਨਾਂ ਦੀ ਜਿਹੜੀ ਰੂਹਾਨੀਅਤ ਪਿੱਛੇ ਇੱਕੋ ਹੁੰਦੀ ਹੈ। ਪਰ ਇੱਕ ਜਿਹੜੀ ਰੀਸੈਂਟ ਵੀਡੀਓ ਸੀਗੀ ਜਿਹਦੇ 'ਚ ਬੀਜੀ ਨੂੰ ਮੈਂ ਮਿਲਿਆ ਸੀਗਾ ਤੇ ਉਹ ਕਹਾਣੀ ਦੱਸਦੇ ਆ ਕਿ ਕਿੱਦਾਂ ਉਹਨਾਂ ਨੇ ਮਿਹਨਤ ਕੀਤੀ ਆਪਣੇ ਬੱਚਿਆਂ ਲਈ ਤੇ ਕਿੱਦਾਂ ਮੈਂ ਦੁਆਵਾਂ ਮੰਗਦੀ ਆਪਣੇ ਬੱਚਿਆਂ ਲਈ।
ਹੂੰ ਹੂੰ
ਤੇ ਉਹ ਕਿਤੇ ਨਾ ਕਿਤੇ ਮੈਂ ਆਪਣੇ ਵੀ ਦੇਖਿਆ, ਜਦੋਂ ਮੇਰੇ ਵੀ ਮੋਮ ਨੇ, ਜਦੋਂ ਅਸੀਂ ਬਾਹਰ ਚੱਲ ਗਏ ਸੀਗੇ ਯੂ ਐਸ ਕੈਨੇਡਾ, ਉਹਨਾਂ ਨੇ ਬਹੁਤ ਸਾਰੇ ਅਰਦਾਸ ਕੀਤੀਆਂ ਤੇ ਉਹ ਅਰਦਾਸ ਦਾ ਕਿਤੇ ਨਾ ਕਿਤੇ ਫਲ ਵੀ ਹੋਇਆ। ਤੇ ਉਹ ਚੀਜ਼ ਮੇਰੇ ਮਨ ਦੇ ਬਹੁਤ ਨੇੜੇ ਸੀ। ਤੇ ਬੀਜੀ ਨੇ ਜਾਂਦੇ ਜਾਂਦੇ ਇੱਕ ਆਪਣੀ ਪ੍ਰੀ ਪਾਰਟੀਸ਼ਨ ਦੀ ਵੀ ਗੱਲ ਦੱਸੀ। ਬੀਜੀ ਬਹੁਤ ਬਜ਼ੁਰਗ ਸੀਗੇ, ਮੈਨੂੰ ਲੱਗਦਾ ਉਹਨਾਂ ਨੂੰ ਆਪਣੀ ਏਜ ਵੀ ਪੂਰੀ ਚੰਗੀ ਤਰ੍ਹਾਂ ਨਹੀਂ ਯਾਦ ਸੀਗੀ, ਪਰ ਉਹਨਾਂ ਨੇ ਏਜ ਸ਼ੇਅਰ ਕਰ ਦਿੱਤੀ ਹਨਾ। ਪਰ ਉਹਨਾਂ ਨੇ ਕਹਾਣੀ ਦੱਸੀ ਕਿ ਮੈਂ ਨਿੱਕੇ ਹੁੰਦੇ ਪੇੜਾਂ ਤੇ ਚੜ੍ਹ ਜਾਂਦੀ ਸੀ। ਹੁਣ ਇੱਕ ਬਜ਼ੁਰਗ ਲੇਡੀ ਆ, ਉਹ ਮੈਨੂੰ ਦੱਸ ਰਹੀ ਹੈ ਕਿ ਮੈਂ ਨਿੱਕੇ ਹੁੰਦੇ ਇੱਦਾਂ ਚੜ੍ਹ ਜਾਂਦੀ ਹੁੰਦੀ ਸੀ, ਮੈਂ ਐਕਟਿਵ ਹੁੰਦੀ ਸੀ, ਮੈਂ ਊਠ ਉੱਤੇ ਚੜ੍ਹ ਕੇ ਉੱਤੇ ਚੜ੍ਹ ਜਾਣਾ, ਲੋਕਾਂ ਨੇ ਕਹਿਣਾ ਥੱਲੇ ਆ, ਤੇ ਮੈਂ ਕਹਿਣਾ ਕਿ ਮੇਰੇ ਪਾਪੇ ਨੂੰ ਬੁਲਾਓ ਫਿਰ ਮੈਂ ਥੱਲੇ ਆਉਣਾ ਹਨਾ। ਉਹ ਚੀਜ਼ ਕਿ ਇੰਨੀ ਉਮਰ 'ਚ ਵੀ ਰੌਣਕੀ ਰਹਿਣਾ, ਪੇਸ਼ੈਂਸ ਦੇ ਨਾਲ ਰਹਿਣਾ ਤੇ ਇੰਨੀ ਸਬਰ ਦੇ ਨਾਲ ਰਹਿਣਾ, ਉਹ ਬੜੀ ਚੀਜ਼ ਕੀਮਤੀ ਸੀਗੀ। ਸੋ ਕਹਿ ਲਓ ਇੱਕ ਬਹੁਤ ਵਧੀਆ ਮਿਸ਼ਰਣ ਸੀਗਾ ਆਪਣੇ ਬਜ਼ੁਰਗਾਂ ਦਾ ਆਸ਼ੀਰਵਾਦ ਉਸ ਵੀਡੀਓ ਦੇ ਵਿੱਚ ਦੇ।
ਕਿ ਮੰਨਿਆ ਜਾਂਦਾ ਨਾ ਕਿ ਕਿਹੜੀ ਜ਼ਿੰਦਗੀ ਹੈ ਉਹ ਇੱਕ ਮਾਲਾ ਵਾਂਗ ਹੁੰਦੀ ਹੈ, ਉਹਦੇ ਵਿੱਚ ਵੱਖ-ਵੱਖ ਮੋਤੀ ਪਰੋਏ ਜਾਂਦੇ ਨੇ।
ਹਾਂਜੀ ਬਿਲਕੁਲ
ਮੈਂ ਨਾ ਤੁਹਾਡੇ ਤੋਂ ਆਪਣੇ ਇੱਕ ਜਾਣਨਾ ਚਾਹੁੰਦਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਖੂਬਸੂਰਤ ਸੰਸਕਾਰਾਂ ਵਾਲਾ ਮੋਤੀ ਕਿਸ ਨੇ ਪਰੋਇਆ?
ਆ ਬਿਲਕੁਲ ਭਾਜੀ, ਮੇਰੇ ਫਾਦਰ ਸਾਹਿਬ ਹੀ ਨੇ ਜਿਨ੍ਹਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਇਸ ਦੇ ਪ੍ਰਤੀ ਹਨਾ। ਉਹਨਾਂ ਨੇ ਨਿੱਕੇ ਹੁੰਦੇ ਹੀ ਸਾਨੂੰ ਦੱਸਿਆ ਕਿ ਕਿੱਦਾਂ ਬਜ਼ੁਰਗਾਂ ਦੇ ਨਾਲ ਗੱਲ ਕਰਨੀ ਆ, ਤੇ ਮੋਮ ਤੋਂ ਸਿੱਖਿਆ ਕਿੱਦਾਂ ਮਿੱਠਾ ਬੋਲਣਾ ਆ, ਕਿੱਦਾਂ ਤੁਸੀਂ ਕੋਈ ਵੀ ਕਿਸੇ ਨਾਲ ਵੀ ਤੁਸੀਂ ਗੱਲ ਕਰਨੀ ਆ ਪਿਆਰ ਤੇ ਮਿਠਾਸ ਨਾਲ ਗੱਲ ਕਰਨੀ ਆ। ਤੇ ਉਸ ਤੋਂ ਬਾਅਦ ਜਦੋਂ ਮੈਡੀਟੇਸ਼ਨ ਕਰਨੀ ਸ਼ੁਰੂ ਕੀਤੀ, ਉਹਦੇ ਵਿੱਚ ਵੀ ਇਹੀ ਪਤਾ ਲੱਗਾ ਕਿ ਸਾਰੀ ਜ਼ਿੰਦਗੀ ਤੁਹਾਡੇ ਹੱਕ ਦੇ ਵਿੱਚ ਹੀ ਆ, ਤੁਹਾਡੇ ਤੋਂ ਉਲਟ ਨਹੀਂ ਹੋ ਰਿਹਾ ਕੁਛ।
ਦੁੱਖ ਨਹੀਂ ਸਭ ਸੁਖੀ ਹੈ ਰੇ, ਹਾਰ ਨਹੀਂ ਸਭ ਜੀਤੇ, ਬੁਰਾ ਨਹੀਂ ਸਭ ਭਲਾ ਹੀ ਹੈ ਰੇ। ਸਾਰਾ ਕੁਝ ਤੁਹਾਡੇ ਹੱਕ 'ਚ ਹੋ ਰਿਹਾ। ਤੇ ਤੁਸੀਂ ਜਦੋਂ ਉਸ ਚੀਜ਼ ਨੂੰ ਜਾਣ ਲੈਂਦੇ ਹੋ ਕਿ ਮੈਂ ਕੌਣ ਆ, ਆਤਮਾ ਕੌਣ ਆ, ਪਰਮਾਤਮਾ ਕੌਣ ਆ, ਮੈਂ ਆਤਮਾ ਤੇ ਪਰਮਾਤਮਾ ਇੱਕ ਹੀ ਆ, ਮੈਂ ਉਸ ਪਰਮਾਤਮਾ ਦੀ ਅੰਸ਼ ਆ। ਜਦੋਂ ਉਸ ਚੀਜ਼ ਨੂੰ ਤੁਸੀਂ ਜਾਣਦੇ, ਫਿਰ ਮਨ ਦੀ ਕਹਿ ਲਓ ਦਵੈਸ਼ ਖਤਮ ਹੋ ਜਾਂਦੀ, ਮਨ ਦੇ ਪਰਦੇ ਚੁੱਕੇ ਜਾਂਦੇ ਆ ਤੇ ਮੈਨੂੰ ਪਤਾ ਲੱਗਣ ਲੱਗ ਪੈਂਦਾ ਕਿ ਮੈਂ ਵੀ ਤੁਸੀਂ ਆ ਤੇ ਤੁਸੀਂ ਵੀ ਮੈਂ ਆ, ਹਨਾ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਜਦੋਂ ਉਹ ਚੀਜ਼ ਮੇਰੇ ਮਨ 'ਚ ਰਹਿੰਦੀ ਆ ਤੇ ਆਪੇ ਮੈਨੂੰ ਪਤਾ ਲੱਗਣ ਲੱਗ ਪੈਂਦਾ ਕਿ ਸਾਰਿਆਂ ਨਾਲ ਹੀ ਮਿੱਠਾ ਬੋਲਣਾ ਚਾਹੀਦਾ ਆ, ਕਿਉਂਕਿ ਹੈ ਹੀ ਸਾਰਾ ਕੁਝ ਇੱਕ ਦੂਜੇ ਦਾ ਮਿਰਰ ਹੀ ਆ, ਰਿਫਲੈਕਸ਼ਨ ਹੀ ਆਪਾਂ ਇੱਕ ਦੂਜੇ ਦੀ।
ਬਿਲਕੁਲ ਜੀ। ਆਪਣੇ ਪੰਜਾਬ ਦੇ ਜਿਹੜੇ ਯੂਥ ਹੈ, ਨੌਜਵਾਨ, ਉਹ ਬਾਹਰ ਵਿਦੇਸ਼ਾਂ ਵੱਲ ਕੂਚ ਕਰਦੇ ਆ।
ਹਾਂਜੀ, ਬਿਲਕੁਲ ਜੀ,
ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਉਹ ਵਿਦੇਸ਼ਾਂ ਵੱਲ ਜਾਂਦੇ ਨੇ, ਸਭ ਤੋਂ ਪਹਿਲਾਂ ਜਾ ਕੇ ਉਹ ਆਪਣਾ ਲਾਈਫ ਸਟਾਈਲ ਚੇਂਜ ਕਰਦੇ ਨੇ, ਉਸ ਦੇਸ਼ ਦੇ ਰੰਗ ਵਿੱਚ ਰੰਗਦੇ ਨੇ।
ਕਰਦੇ, ਬਿਲਕੁਲ ਜੀ।
ਪਰ ਪੰਨੂ ਸਾਹਿਬ, ਅਸੀਂ ਤੁਹਾਨੂੰ ਦੇਖਿਆ ਤੁਹਾਡੀਆਂ ਵੀਡੀਓਜ਼ ਦੇ ਵਿੱਚ, ਤੁਸੀਂ ਨਾਲ ਨਾਲ ਆਪਣੀ ਸਿੱਖੀ ਨੂੰ ਤੇ ਆਪਣੇ ਪਹਿਰਾਵੇ ਨੂੰ ਵੀ ਤੁਸੀਂ ਨੇ ਨਾ ਮੇਨਟੇਨ ਰੱਖਿਆ, ਤੇ ਇਹ ਕਿਵੇਂ ਹੋ ਪਾਇਆ?
ਹਾਂਜੀ, ਵਾਹਿਗੁਰੂ, ਹਾਂਜੀ ਹਾਂਜੀ ਭਾਜੀ, ਜਦੋਂ ਤੁਸੀਂ ਕੋਈ ਚੀਜ਼ ਨੂੰ ਐਕਸਪੀਰੀਅੰਸ ਕਰਦੇ ਹੋ ਨਾ, ਸਪਿਰਚੁਅਲਿਟੀ ਨੂੰ ਜਾਂ ਰਿਲੀਜਨ ਨੂੰ ਜਾਂ ਕੋਈ ਵੀ ਜਿਹੜਾ ਵੀ ਤੁਹਾਡੀ ਫਿਲਾਸਫੀ ਆ, ਉਹਨੂੰ ਜਦੋਂ ਐਕਸਪੀਰੀਅੰਸ 'ਚ ਲੈ ਕੇ ਆਉਂਦੇ ਨਾ, ਉਹਨੇ ਆਪੇ ਤੁਹਾਡੇ ਅੰਦਰ ਪਰਿਵਰਤਨ ਲੈ ਕੇ ਆਉਣਾ ਹੀ ਆਉਣਾ ਆ। ਸੋ ਮੇਰਾ ਕਹਿ ਲਓ, ਚਲੋ ਮੈਂ ਪੜ੍ਹਦਾ ਵੀ ਆ, ਸਾਰਾ ਕੁਛ ਆ, ਬਹੁਤ ਚੀਜ਼ਾਂ ਸੁਣਦਾ ਵੀ ਆ, ਓਸ਼ੋ ਨੂੰ ਬਹੁਤ ਸੁਣਦਾ ਆ, ਪਰ ਮੈਂ ਉਸ ਚੀਜ਼ ਨੂੰ ਅਪਲਾਈ ਕਰਨ ਦੀ ਕੋਸ਼ਿਸ਼ ਜ਼ਿਆਦਾ ਕਰਦਾ ਕਿ ਅਪਲਾਈ ਪਹਿਲਾਂ ਕੀਤਾ ਜਾਵੇ, ਕਿ ਮਤਲਬ ਸੁਣਨਾ ਇੱਕ ਪਾਸੇ ਆ, ਕੋਈ ਚੈਲੰਜ ਆਇਆ, ਕੋਈ ਕਹਿ ਲਓ ਬਿਜ਼ਨਸ ਇਨਕੁਆਇਰੀ ਆਈ ਆ, ਕੋਈ ਆਈਡੀਆ ਨਹੀਂ ਆ ਰਿਹਾ, ਕ੍ਰੀਏਟਿਵ ਆਈਡੀਆ, ਤੇ ਉਹਦੇ ਵਿੱਚ ਬਹਿ ਕੇ ਧਿਆਨ ਸਾਧਨਾ ਲਾ ਕੇ ਕੋਈ ਚੀਜ਼ ਸੁਣ ਕੇ, ਗੁਰਬਾਣੀ ਤੋਂ, ਭਗਵਦ ਗੀਤਾ ਤੋਂ, ਬਾਈਬਲ ਤੋਂ, ਕੁਰਾਨ ਤੋਂ, ਕੋਈ ਸੂਫੀ ਕਲਾਮ ਸੁਣ ਕੇ, ਕਵਾਲੀ ਸੁਣ ਕੇ, ਓਸ਼ੋ ਸੁਣ ਕੇ, ਮੈਂ ਆਪਣੇ ਮਨ ਦੇ ਦਰਵਾਜ਼ੇ ਖੋਲ੍ਹਣ ਦੀ ਕੋਸ਼ਿਸ਼ ਰੱਖਦਾ ਹਾਂ। ਜਿੱਦਾਂ ਜਿੱਦਾਂ ਮੇਰਾ ਮਨ ਖੁੱਲ੍ਹਾ ਰਹੂਗਾ, ਉੱਦਾਂ ਹੀ ਮੇਰੇ 'ਚ ਉਹ ਰੂਹਾਨੀਅਤ ਸ਼ਕਤੀ ਤਾਜ਼ੀ ਰਹੂਗੀ, ਜਿਹੜੀ ਕਹਿ ਲਓ ਦਿਵਯ ਸ਼ਕਤੀ ਜਿਹੜੀ ਸੁੱਤੀ ਹੁੰਦੀ ਆ, ਉਹ ਜਗਾਉਣ ਦੀ ਕੋਸ਼ਿਸ਼ ਹੁੰਦੀ ਆ, ਹਮੇਸ਼ਾ ਹੀ ਜਗੀ ਰਵੇ। ਕਿਉਂਕਿ ਜਦੋਂ ਦੀ ਕਹਿ ਲਓ ਦੋ ਹਜ਼ਾਰ ਸੋਲਾਂ ਦੀ ਗੱਲ ਆ, ਮੈਂ ਵੀ ਇੱਕ ਬਹੁਤ ਵੱਡੇ ਮੈਂਟਲ ਕਹਿ ਲਓ ਐਂਗਜ਼ਾਇਟੀ, ਡਿਪਰੈਸ਼ਨ ਦੇ ਵਿੱਚੋਂ ਲੰਘਿਆ ਸੀਗਾ ਉਦੋਂ। ਪਰ ਜਦੋਂ ਮੈਨੂੰ ਪਤਾ ਲੱਗਾ ਕਿ ਤੁਸੀਂ ਆਪਣੇ ਆਪ ਨਾਲ ਟਾਈਮ ਜਦੋਂ ਸਪੈਂਡ ਕਰਦੇ ਹੋ, ਸੋਲੀਟਿਊਡ 'ਚ ਸਪੈਂਡ ਕਰਦੇ ਹੋ, ਆਪਣਾ ਖਿਆਲ ਰੱਖਦੇ ਹੋ ਅੰਦਰੋਂ, ਉਹਦੇ ਨਾਲ ਬਹੁਤ ਫਰਕ ਪੈਂਦਾ ਜ਼ਿੰਦਗੀ 'ਚ। ਤੇ ਉਹ ਫਰਕ ਜਦੋਂ ਮੈਂ ਦੇਖਿਆ ਦੋ ਤਿੰਨ ਸਾਲਾਂ 'ਚ, ਮੇਰਾ ਕੰਮ ਬਹੁਤ ਵੱਧ ਗਿਆ, ਕ੍ਰੀਏਟਿਵ ਆਈਡੀਆਜ਼ ਬਹੁਤ ਆਉਣ ਲੱਗ ਪਏ, ਰਿਲੇਸ਼ਨਸ਼ਿਪ ਬਹੁਤ ਸੋਹਣੇ ਹੋਣ ਲੱਗ ਪਏ ਸਾਰਿਆਂ ਨਾਲ, ਬੋਲਣ 'ਚ ਆਪੇ ਹੀ ਇੱਕ ਕਹਿ ਲਓ ਮਿਠਾਸ ਹੋਣ ਲੱਗ ਪਈ, ਨੈਚੁਰਲ, ਨਾਟ ਬਾਈ ਫੋਰਸ। ਤੇ ਮੈਂ ਕਿਹਾ ਇਹ ਚੀਜ਼ ਜਿਹੜੀ ਆ, ਇਹਨੇ ਮੈਂ ਆਪਣੇ ਆਪ 'ਚ ਇਨਵੈਸਟ ਕੀਤਾ ਹੈ ਨਾ ਉਸ ਟਾਈਮ ਦੇ ਪ੍ਰਤੀ, ਤੇ ਕਿੰਨਾ ਉਹਦੇ ਵਿੱਚ ਰਿਟਰਨ ਔਨ ਇਨਵੈਸਟਮੈਂਟ ਮਿਲਿਆ। ਸੋ ਮੈਂ ਰੋਜ਼ ਹੀ ਉਹੀ ਚੀਜ਼ ਕਰਦਾ ਕਿ ਬਾਰ-ਬਾਰ ਆਪਣੇ ਆਪ ਨੂੰ ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਆਪਣਾ ਮੈਡੀਟੇਸ਼ਨ, ਧਿਆਨ ਵੱਲ ਦੇਣਾ, ਫਿਰ ਦਿਨ ਸ਼ੁਰੂ ਕਰਦਾ ਕਿ ਕੁਛ ਵੀ ਹੋਊਗਾ ਉਹ ਮੇਰੇ ਹੱਕ 'ਚ ਹੀ ਹੋਊਗਾ, ਆਪੇ ਹੀ ਹੋਊਗਾ।
ਪੰਨੂ ਸਾਹਿਬ, ਹੁਣ ਤੁਹਾਨੂੰ ਵਾਕਈ ਲੋਕ ਜਾਣਨ ਲੱਗ ਗਏ ਆ, ਬੜੀ ਲੋਕਾਂ ਤੋਂ ਪਿਆਰ ਮਿਲਦਾ ਹੈ। ਅ ਤੁਸੀਂ ਆਪਣੇ ਆਪ ਨੂੰ ਇੱਕ ਦੇਖਿਆ ਜਾਵੇ ਤਾਂ ਤੁਸੀਂ ਅੱਜ ਇੱਕ ਸਕਸੈਸਫੁਲ ਫੋਟੋਗ੍ਰਾਫਰ ਹੋ, ਤੁਹਾਡੀ ਨਿਗਾਹ ਦੇ ਵਿੱਚ ਜਾਂ ਤੁਹਾਡੇ ਨਜ਼ਰੀਏ ਦੇ ਵਿੱਚ ਸਕਸੈਸਫੁਲ ਇਨਸਾਨ ਕੌਣ ਹੈ?
ਮੈਨੂੰ ਲੱਗਦਾ ਜਿਨ੍ਹਾਂ ਦੇ ਅੰਦਰ ਸਕੂਨ ਆ, ਇਨਰ ਪੀਸ ਆ, ਬਿਨਾਂ ਕੁਛ ਚੀਜ਼ ਦਾ ਲੋਭ ਕੀਤੇ, ਉਹ ਬਹੁਤ ਵੱਡਾ ਸਕਸੈਸ ਕਹਿ ਲਓ। ਜਿਹੜੀ ਚੀਜ਼ ਜਿੱਦਾਂ ਹੋ ਰਹੀ ਆ ਉਹਨੂੰ ਸਵੀਕਾਰ ਕਰਨਾ, ਐਕਸੈਪਟ ਕਰਨਾ, ਰੈਜ਼ਿਸਟ ਨਹੀਂ ਕਰਨਾ, ਉਹ ਬਹੁਤ ਵੱਡਾ ਸਕਸੈਸ ਆ। ਤੇ ਆਪਣੇ ਆਪ ਨੂੰ ਜਾਣ ਲੈਣਾ ਆਤਮਾ ਦੇ ਪ੍ਰਤੀ, ਉਹ ਬਹੁਤ ਵੱਡਾ ਸਕਸੈਸ ਆ ਦੁਨੀਆ ਦੇ ਵਿੱਚ।
ਪੰਨੂ ਸਾਹਿਬ, ਤੁਸੀਂ ਕੰਮ ਅੱਜ ਕਰਦੇ ਪਏ ਹੋ, ਤੁਸੀਂ ਬਜ਼ੁਰਗਾਂ ਨਾਲ ਵਿਚਰਦੇ ਹੋ ਤੇ ਉਹਨਾਂ ਨਾਲ ਗੱਲ ਕਰਕੇ ਤੁਸੀਂ ਦੱਸਿਆ ਕਿ ਤੁਹਾਨੂੰ ਸਕੂਨ ਮਿਲਦਾ, ਪਰ ਪੰਨੂ ਸਾਹਿਬ, ਕਦੇ ਤੁਸੀਂ ਆਪਣੇ ਆਪ ਨੂੰ ਦੇਖਿਆ ਕਿ ਜਦੋਂ ਮੈਂ ਬਜ਼ੁਰਗ ਹੋਵਾਂਗਾ ਜਾਂ ਹਨਾ ਵੀ ਉਦੋਂ ਤੁਸੀਂ ਕਿਵੇਂ ਦੇਖਦੇ ਹੋ ਆਪਦੇ ਆਪ ਨੂੰ, ਕਿ ਕੋਈ ਬੰਦਾ ਆਏਗਾ ਜੋ ਤੁਹਾਨੂੰ ਵੀ ਪਿੱਛੋਂ ਐਵੇਂ ਟੱਚ ਕਰਕੇ ਕਹੇਗਾ ਕਿ ਮੈਂ ਤੁਹਾਡੀ ਇੱਕ ਫੋਟੋ ਲੈਣਾ ਚਾਹੁੰਦਾ?
ਬਿਲਕੁਲ, ਮੈਂ ਤਾਂ ਚਾਹੂੰਗਾ ਜੀ ਕੋਈ ਆਵੇ ਤੇ ਮੈਂ ਚਾਹੂੰਗਾ ਕਿ ਮੇਰੀ ਲੰਬੀ ਉਮਰ ਹੋਵੇ ਤੇ ਤਾਂ ਕਿ ਦਾੜਾ ਚਿੱਟਾ ਹੋਵੇ ਤੇ ਮੇਰਾ ਵੀ ਉੱਦਾਂ ਦਾ ਸਰੂਪ ਬਣੇ। ਤੇ ਡੈਫੀਨੇਟਲੀ ਭਾਜੀ ਮੈਂ ਸੋਚਦਾ ਤੇ ਮੈਂ ਚਾਹੂੰਗਾ ਕਿ ਉਦੋਂ ਮੇਰੇ ਵਾਈਫ ਵੀ ਨਾਲ ਹੋਣ ਤੇ ਉਹ ਵੀ ਅਸੀਂ ਦੋਨੋਂ ਹੀ ਬਜ਼ੁਰਗ ਅਵਸਥਾ 'ਚ ਇਕੱਠੇ ਕਿਤੇ ਜਾ ਰਹੇ ਹੋਈਏ ਤੇ ਕੋਈ ਪਿੱਛੋਂ ਆ ਕੇ ਸਾਨੂੰ ਕਵੇ ਕਿ ਤੁਹਾਡੀ ਮੈਂ ਫੋਟੋ ਲੈ ਸਕਦਾ, that would be wonderful ਜੀ।
ਓਕੇ ਓਕੇ ਹੂੰ ਆ ਤੁਸੀਂ ਥੋੜਾ ਟਾਈਮ ਪਹਿਲਾਂ ਨਾ ਅਦਾਕਾਰਾ ਸ਼ਹਿਨਾਜ਼ ਗਿੱਲ ਨੂੰ ਮਿਲੇ ਸੀਗੇ ਤੇ ਉਹਨਾਂ ਦੇ ਪਰਿਵਾਰ ਨੂੰ ਮਿਲੇ, ਦਾਦਾ ਦਾਦੀ ਨੂੰ ਮਿਲੇ, ਉਹਨਾਂ ਨਾਲ ਮਿਲਣਾ ਕਿਵੇਂ ਹੋਇਆ ਤੁਹਾਡਾ?
ਹਾਂਜੀ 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 ਭਾਜੀ, ਉਹਨਾਂ ਦੀ ਟੀਮ ਨੇ ਰੀਚ ਆਊਟ ਕੀਤਾ ਸੀਗਾ ਕਿਉਂਕਿ ਸ਼ਹਿਨਾਜ਼ ਆਪਣੇ ਦਾਦਾ ਦਾਦੀ ਦੇ ਬਹੁਤ ਨੇੜੇ ਨੇ। ਜਦੋਂ ਉਹਨਾਂ ਦਾ ਬਿਗ ਬੌਸ ਸ਼ੋਅ ਵੀ ਆਇਆ ਸੀਗਾ, ਉਹਨਾਂ ਨੇ ਕਾਫੀ ਵਾਰ ਉਦੋਂ ਮੈਂਸ਼ਨ ਕੀਤਾ ਸੀਗਾ ਉਹਨਾਂ ਦੇ ਬਾਰੇ।
ਹਾਂ ਹਾਂ
ਤੇ ਜਦੋਂ ਹੁਣ ਉਹ ਸ਼ੋਅ ਤੋਂ ਬਾਹਰ ਸੀਗੇ, ਹੁਣ ਕਾਫੀ ਉਹਨਾਂ ਨੂੰ ਵੀ ਲੋਕੀ ਜਾਣਦੇ ਨੇ, ਤੇ ਉਹਨਾਂ ਨੇ ਜਦੋਂ ਦੇਖਿਆ ਕਨਸੈਪਟ ਕਿ ਇਹ ਕਿੰਨਾ ਵਧੀਆ ਕਨਸੈਪਟ ਆ, ਤੇ ਰੀਸੈਂਟਲੀ ਉਹਨਾਂ ਦੇ ਦਾਦੀ ਜੀ ਨੂੰ ਵੀ ਕੈਂਸਰ ਹੋ ਕੇ ਹਟਿਆ ਸੀਗਾ, ਤੇ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਉਹ ਸੀਗਾ ਕਿ ਮੈਂ ਚਾਹੁੰਦੀ ਹਾਂ ਕਿ ਮੇਰਾ ਦਾਦਾ ਦਾਦਾ ਦਾਦੀ ਜੀ ਦੇ ਨਾਲ ਇੱਕ ਫੋਟੋ ਹੋਵੇ ਤੇ ਉਹ ਚੀਜ਼ ਡਾਕੂਮੈਂਟ ਹੋ ਜਾਏ।
ਹੂੰ
ਉਹ ਬੜੀ ਨੈਚੁਰਲੀ ਹੋਈ ਸੀ, ਮੈਨੂੰ ਵੀ ਨਹੀਂ ਪਤਾ ਸੀਗਾ ਕਿ ਉਹਨਾਂ ਦੇ ਦਾਦੀ ਜੀ ਨੂੰ ਕੈਂਸਰ ਸੀਗਾ ਰੀਸੈਂਟਲੀ।
ਹਾਂ
ਤੇ ਜਦੋਂ ਵੀਡੀਓ ਸ਼ੁਰੂ ਹੁੰਦੀ ਆ, ਗੱਲਾਂ ਚੋਂ ਗੱਲਾਂ ਨਿਕਲਦੀ ਆ, ਤੇ ਉਹ ਦੱਸਦੇ ਆ ਕਿ ਕਿੱਦਾਂ ਮੇਰੇ ਗ੍ਰੈਂਡ ਡਾਟਰ ਸ਼ਹਿਨਾਜ਼ ਤੇ ਮੇਰੇ ਗ੍ਰੈਂਡ ਸਨ ਨੇ ਸਾਡਾ ਕਿੱਦਾਂ ਸਾਥ ਦਿੱਤਾ ਇੰਨੇ ਮੁਸ਼ਕਿਲ ਟਾਈਮ 'ਚ, ਤੇ ਉਹ ਚੀਜ਼ ਬੜੀ ਪ੍ਰਭਾਵਿਤ ਕਰਨ ਵਾਲੀ ਸੀਗੀ।
ਹੂੰ ਹੂੰ
ਤੇ ਉਹ ਲੋਕਾਂ ਨੇ ਕਾਫੀ ਚੀਜ਼ ਨੂੰ ਮਨ ਤੇ ਲਿਆ ਆ ਤੇ ਕਾਫੀ ਚੀਜ਼ ਨੂੰ ਪਿਆਰ ਵੀ ਦਿੱਤਾ ਆ ਸ਼ਹਿਨਾਜ਼ ਨੂੰ ਪਿਆਰ।
ਹੂੰ ਤੁਸੀਂ ਸ਼ਹਿਨਾਜ਼ ਨੂੰ ਮਿਲੇ ਹੋ ਤੇ ਤੁਹਾਨੂੰ ਸ਼ਹਿਨਾਜ਼ ਕਿਵੇਂ ਲੱਗੀ, ਉਹਨਾਂ ਦਾ ਸੁਭਾਅ ਕਿਵੇਂ ਦਾ ਹੈ, ਕੁਝ ਉਹਨਾਂ ਬਾਰੇ ਦੱਸੋਗੇ ਸਾਨੂੰ?
ਆ ਬਹੁਤ ਰੌਣਕੀ ਹੈ ਜੀ, ਜਿੱਦਾਂ ਆਪਾਂ ਨੂੰ ਦੇਖਦੇ ਆ ਉਦਾਂ ਹੀ ਆ ਜੀ, ਬਹੁਤ ਹੰਬਲ ਨੇ ਤੇ ਉਹ ਦੇਖ ਕੇ ਬੜੀ ਚੀਜ਼ ਇਨਸਪਾਇਰ ਹੁੰਦਾ ਹੈ ਬੰਦਾ ਕਿ ਤੁਸੀਂ ਕਿੱਦਾਂ ਇੱਕ ਕਹਿ ਲਓ ਨਾਰਮਲ ਬੈਕਗਰਾਉਂਡ ਤੋਂ ਆ ਕੇ ਕਿੱਦਾਂ ਤੁਸੀਂ ਇੱਕ ਔਥੈਂਟਿਕ ਰਹਿ ਸਕਦੇ ਹੋ, ਕਿੱਦਾਂ ਰੌਣਕੀ ਰਹਿ ਸਕਦੇ ਹੋ ਲਾਈਫ ਦੇ ਵਿੱਚ ਤੇ ਤੁਸੀਂ ਕਿੱਦਾਂ ਖੁਸ਼ ਰਹਿ ਸਕਦੇ ਹੋ। ਉਹ ਚੀਜ਼ ਮੈਂ ਦੇਖੀ ਜਦੋਂ ਤੇ ਬਹੁਤ ਇੰਪੈਕਟਫੁਲ ਸੀਗਾ ਜੀ। ਉਹ ਬਹੁਤ ਹੰਬਲ ਨੇ ਜਿੱਦਾਂ ਨੇ ਉੱਦਾਂ ਹੀ ਨੇ।
ਓਕੇ। ਆ ਪੰਨੂ ਸਾਹਿਬ, ਤੁਸੀਂ ਫੋਟੋਗ੍ਰਾਫੀ ਦੇ ਵਿੱਚ ਬੜਾ ਨਾਮ ਕਮਾਇਆ ਬੜੀ, ਪਰ ਨਾ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਤੁਸੀਂ ਦੱਸ ਸਕਦੇ ਹੋ, ਸਾਡੇ ਮਾਧਿਅਮ ਨਾਲ ਅਸੀਂ ਚਾਹੁੰਦੇ ਹਾਂ ਕਿ ਉਹ ਨੌਜਵਾਨਾਂ ਤੀਕਰ ਤੁਹਾਡੀ ਕਿਹੜੀ ਸਿੱਖਿਆ ਜਾਂ ਤੁਸੀਂ ਨੇ ਹੁਣ ਤੀਕਰ ਤੁਹਾਨੂੰ ਪਤਾ ਹੈ ਨਾ ਕਿ ਫੋਟੋਗ੍ਰਾਫਰ ਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਜਾਂ ਉਹ ਕੀ ਕਿਵੇਂ ਕਿਵੇਂ ਸਟੱਡੀ ਕਰਦਾ ਹੈ, ਜਾਂ ਉਹ ਕਿਵੇਂ ਕਿਵੇਂ ਹਨਾ ਹਰ ਇੱਕ ਪੜਾਅ ਨੂੰ ਪਾਰ ਕਰਕੇ ਉਹ ਆਪਣੇ ਆਪ ਨੂੰ ਇੱਕ ਸਕਸੈਸਫੁਲ ਫੋਟੋਗ੍ਰਾਫਰ ਬਣਾ ਸਕੇ।
ਹਾਂਜੀ ਹਾਂਜੀ ਬਿਲਕੁਲ। ਅੱਜ ਕੱਲ੍ਹ ਤੇ ਦੇਖੋ ਜੀ ਕੰਟੈਂਟ ਕ੍ਰੀਏਸ਼ਨ ਦਾ ਦੌਰ ਆ। ਆਪਾਂ ਹੁਣੇ ਜਦੋਂ ਇੰਟਰਵਿਊ ਖਤਮ ਹੋਣੀ, ਮੈਂ ਵੀ ਫੋਨ ਚੈੱਕ ਕਰ ਲੈਣਾ, ਤੁਸੀਂ ਵੀ ਫੋਨ ਚੈੱਕ ਕਰ ਲੈਣਾ, ਤੇ ਦੋ ਮਿੰਟ ਬਾਅਦ ਤੇ ਆਪਾਂ ਇੰਸਟਾਗ੍ਰਾਮ ਤੇ ਹੋਣਾ ਹੀ ਹੋਣਾ ਹੈ।
ਹੂੰ
ਸੋ ਜਿਹੜਾ ਕੰਟੈਂਟ ਕ੍ਰੀਏਸ਼ਨ ਆ ਜੀ, ਬਹੁਤ ਵੈਲਿਊਬਲ ਸਕਿੱਲ ਆ ਜੀ ਹੁਣ ਦੇ ਅੱਜ ਦੇ ਯੁੱਗ ਦੇ ਵਿੱਚ। ਤੇ ਮੇਰਾ ਤਾਂ ਇਹੀ ਸਲਾਹ ਹੋਊਗੀ, ਜੋ ਵੀ ਚੀਜ਼ ਤੁਸੀਂ ਕਰ ਰਹੇ ਹੋ, ਭਾਵੇਂ ਉਹ ਕਹਿ ਲਓ ਕੰਸਟਰਕਸ਼ਨ ਦੇ ਰਿਲੇਟਡ ਆ, ਫੋਟੋਗ੍ਰਾਫੀ ਦੇ, ਆਰਟ ਦੇ ਰਿਲੇਟਡ ਆ, ਖੇਤੀ ਦੇ ਰਿਲੇਟਡ ਆ, ਟਰਾਂਸਪੋਰਟ ਦੇ ਰਿਲੇਟਡ ਆ, ਉਸ ਉਸ ਚੀਜ਼ ਨੂੰ ਤੁਸੀਂ ਡਾਕੂਮੈਂਟ ਕਰੋ, ਉਸ ਚੀਜ਼ ਨੂੰ ਤੁਸੀਂ ਡਾਕੂਮੈਂਟ ਕਰੋ, ਕਿਉਂਕਿ ਜਦੋਂ ਤੁਸੀਂ ਡਾਕੂਮੈਂਟ ਕਰਦੇ ਹੋ, ਆਪਣਾ ਪ੍ਰੋਸੈਸ ਸਮਝਾਉਂਦੇ ਹੋ ਕਿਸੇ ਨੂੰ, ਉਹ ਲੋਕੀ ਬਹੁਤ ਚੀਜ਼ ਨੂੰ ਐਕਸੈਪਟ ਕਰਦੇ ਆ। ਉਹਦੇ ਨਾਲ ਇੱਕ ਔਥੈਂਟਿਸਿਟੀ ਪੈਦਾ ਹੁੰਦੀ ਆ। ਜੋ ਵੀ ਚੀਜ਼ ਤੁਸੀਂ ਕਰ ਰਹੇ ਹੋ, ਉਹਨੂੰ ਆਰਡੀਨਰੀ ਤੋਂ ਆਰਡੀਨਰੀ ਤਰੀਕੇ ਨਾਲ ਪੇਸ਼ ਕਰੋ। ਉਹਨੂੰ ਜ਼ਿਆਦਾ ਐਡੀਟਿੰਗ ਨਾ ਕਰੋ, ਉਹਨੂੰ ਜ਼ਿਆਦਾ ਪੋਲਿਸ਼, ਓਵਰ ਪੋਲਿਸ਼ ਕਰਨ ਦੀ ਨਾ ਕੋਸ਼ਿਸ਼ ਕਰੋ, ਕਿਉਂਕਿ ਲੋਕੀ ਅੱਜ ਕੱਲ੍ਹ ਰੂਹਾਨੀਅਤ ਲੱਭਦੇ ਆ, ਔਰਗੈਨਿਕਨੈਸ ਲੱਭਦੇ ਆ, ਔਥੈਂਟਿਸਿਟੀ ਲੱਭਦੇ ਆ। ਸੋ ਮੈਂ ਮੇਰਾ ਤਾਂ ਇਹੀ ਵੈਲਿਊ ਹੁੰਦੀ ਆ ਕਿ ਮੈਂ ਇਹੀ ਸਾਰਿਆਂ ਨੂੰ ਕਹਿੰਦਾ ਕਿ ਨੈਚੁਰਲ ਰੱਖੋ ਚੀਜ਼ ਨੂੰ ਜਿੰਨਾ ਰੱਖ ਸਕਦੇ।
ਕਿਹੜੇ ਨੌਜਵਾਨ ਨਵੇਂ ਨਵੇਂ ਹਨਾ ਉਹਨਾਂ ਦਾ ਸ਼ੌਂਕ ਹੈ, ਉਹ ਇਸ ਨੂੰ ਪ੍ਰੋਫੈਸ਼ਨ ਬਣਾਉਣਾ ਚਾਹੁੰਦੇ ਨੇ, ਤਾਂ ਇਸ ਦੇ ਲਈ ਕੋਈ ਸਟੱਡੀ ਵਗੈਰਾ ਹੈ ਕਿ ਜੋ ਤੁਸੀਂ ਨੇ ਕੀਤੀ ਹੋਵੇ ਜਾਂ ਨੌਜਵਾਨ ਕਰ ਸਕਦੇ ਨੇ?
ਹਾਂਜੀ ਬਿਲਕੁਲ। ਜਿਹਨੂੰ ਤੇ ਦੇਖੋ ਪੈਸ਼ਨ ਹੁੰਦਾ ਇਸ ਚੀਜ਼ ਦਾ, ਉਹਦੇ ਲਈ ਤਾਂ ਓਬਸੈਸ਼ਨ ਬਣ ਜਾਂਦਾ। ਉਹ ਤਾਂ YouTube ਤੋਂ ਵੀ ਸਿੱਖਣ ਲੱਗ ਪੈਂਦਾ, Google ਤੋਂ ਵੀ ਸਿੱਖਣ ਲੱਗ ਪੈਂਦਾ, ਆਂਢ ਗੁਆਂਢ ਚੋਂ ਵੀ ਉੱਦਾਂ ਦੀ ਸੰਗਤ ਕਰ ਲੱਗ ਕਰਨ ਲੱਗ ਪੈਂਦਾ। ਪਰ ਮੈਂ ਜਦੋਂ ਸਾਰਾ ਕੁਝ YouTube ਵਗੈਰਾ Google ਤੇ ਪੜ੍ਹ ਲਿਆ ਸੀਗਾ, ਮੈਨੂੰ ਸੀਗਾ ਕਿ ਮੈਨੂੰ ਹੋਰ ਫਰਦਰ ਇਹ ਪਰਸਿਊ ਕਰਨਾ ਚਾਹੀਦਾ, ਸਟੱਡੀ ਕਰਨਾ ਚਾਹੀਦਾ। ਸੋ ਉਹ ਸਟੱਡੀ ਕਰਨ ਲਈ ਮੈਂ ਫੋਟੋਗ੍ਰਾਫੀ ਕੋਰਸ ਵੀ ਕੀਤਾ ਸੀਗਾ। ਸੋ ਮੈਂ ਮੋਟੀਵੇਟ ਕਰੂੰਗਾ ਕਿ ਇੱਕ ਵਾਰ ਕੋਰਸ ਵੀ ਕਰ ਲੈਣਾ ਚਾਹੀਦਾ ਹੈ, ਭਾਵੇਂ ਛੇ ਮਹੀਨੇ ਦਾ ਹੋਵੇ, ਸਾਲ ਦਾ ਹੋਵੇ, ਕਿਉਂਕਿ ਉਹ ਕੋਰਸ ਦੇ ਨਾਲ ਕੀ ਹੁੰਦਾ, ਜਦੋਂ ਕੋਈ ਤੁਹਾਡੇ ਕੰਮ ਨੂੰ ਕ੍ਰਿਟੀਕ ਕਰਦਾ ਨਾ, ਕੋਈ ਮੈਂਟਰ ਤੁਹਾਨੂੰ ਮਿਲ ਜੇ, ਉਹ ਤੁਹਾਡੇ ਕੰਮ ਨੂੰ ਜੱਜ ਕਰਦਾ, ਫਿਰ ਤੁਹਾਡਾ ਕੰਮ ਪੋਲਿਸ਼ ਬਹੁਤ ਹੋ ਜਾਂਦਾ। ਸੋ ਉਹ ਕ੍ਰਿਟੀਕ ਹੋਣਾ ਬਹੁਤ ਜ਼ਰੂਰੀ ਹੈ ਇਹਦੇ ਵਿੱਚ।
ਤੁਸੀਂ ਫੋਟੋਗ੍ਰਾਫੀ ਦੇ ਨਾਲ ਨਾਲ ਕੁਝ ਹੋਰ ਵੀ ਕਰਦੇ ਹੋ?
ਨਹੀਂ ਭਾਜੀ, ਮੋਸਟਲੀ ਫੋਟੋਗ੍ਰਾਫੀ ਹੀ ਕਰਦਾ ਹਾਂ, ਤੇ ਨਾਲ ਹੁਣ ਹੌਲੀ ਹੌਲੀ ਆਪਣੇ ਮੋਮ ਦੇ ਨਾਲ, ਜਦੋਂ ਮੇਰੇ ਫਾਦਰ ਸਾਹਿਬ ਨਹੀਂ ਗਏ ਹੁਣ, ਹੁਣ ਮੋਮ ਖੇਤੀਬਾੜੀ ਸਾਂਭ ਰਹੇ ਨੇ, ਆਪ ਹੀ ਕਰ ਰਹੇ ਨੇ, ਬਾਗ ਲਾਇਆ ਹੋਇਆ।
ਪਰ ਮੇਰਾ ਆਖਰੀ ਸਵਾਲ ਹੈ ਤੁਹਾਨੂੰ, ਸੁਤੇਜ ਸਿੰਘ ਪੰਨੂ ਲਈ ਜ਼ਿੰਦਗੀ ਦੇ ਕੀ ਮਾਇਨੇ ਨੇ?
ਹਾਂਜੀ ਹਾਂਜੀ, ਬਹੁਤ ਸੋਹਣਾ ਸਵਾਲ ਆ ਭਾਜੀ। ਜ਼ਿੰਦਗੀ ਦਾ ਮਾਇਨਾ, ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਆਪਣੇ ਆਪ ਨੂੰ ਜਾਣਨਾ, ਤੇ ਆਪਣੇ ਪਰਮ ਸ਼ਕਤੀ ਨੂੰ ਜਾਣਨਾ, ਉਹ ਬਹੁਤ ਵੱਡਾ ਗੋਲ ਆ, ਹਨਾ। ਹੇ ਪ੍ਰਾਨੀ ਤੂੰ ਆਇਆ ਲਾਹਾ ਲੈਣ, ਹਨਾ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਹਨਾ। ਇਹ ਦੋ ਅਲੱਗ-ਅਲੱਗ ਸ਼ਬਦ ਨੇ, ਪਰ ਦੋਨੋਂ ਹੀ ਚੀਜ਼ ਇਹੀ ਪੁਆਇੰਟ ਕਰ ਰਹੇ ਨੇ ਕਿ ਆਪਣੇ ਆਪ ਨੂੰ ਮਿਲਣ ਦਾ, ਉਸ ਗੋਬਿੰਦ ਪਰਮਾਤਮਾ ਸ਼ਕਤੀ ਜਿਹੜੀ ਅੰਦਰ ਆ, ਉਹਨੂੰ ਇਹ ਮਿਲਣ ਦਾ ਜ਼ਰੀਆ ਆ। ਸੋ ਮੇਰਾ ਮਾਇਨਾ ਤਾਂ ਇਹੀ ਹੈ ਕਿ ਆਪਣੇ ਆਪ ਨੂੰ ਜਾਣੀਏ ਤੇ ਆਪਣੇ ਸੋਲੀਟਿਊਡ 'ਚ ਬਹਿ ਕੇ ਧਿਆਨ ਲਾਈਏ।
ਅੱਜ ਆਪਾਂ ਨੇ ਅ, ਮਸ਼ਹੂਰ ਫੋਟੋਗ੍ਰਾਫਰ ਸੁਤੇਜ ਸਿੰਘ ਪੰਨੂ ਨਾਲ ਗੱਲਾਂ ਬਾਤਾਂ ਕੀਤੀਆਂ। Thank you Pannu ਜੀ, ਤੁਸੀਂ ਨੇ ਸਾਨੂੰ ਇੰਨਾ ਟਾਈਮ ਦਿੱਤਾ।
Thank you so much ਭਾਜੀ। ਆਪਣੀਆਂ ਗੱਲਾਂ ਚੋਂ ਗੱਲਾਂ ਨਿਕਲੀਆਂ, ਬਜ਼ੁਰਗਾਂ ਬਾਰੇ ਗੱਲਾਂ ਹੋਈਆਂ, ਕੈਮਰੇ ਬਾਰੇ ਤੇ ਰੂਹਾਨੀਅਤ ਬਾਰੇ। ਬਹੁਤ ਹੀ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।